ਤੇ ਅੱਜ ਤੁਹਾਨੂੰ ਜਿਸ ਵਿਅਕਤੀ ਨਾਲ ਮਿਲਾਵਾਂਗੇ, ਇਹਨਾਂ ਦਾ ਡਾਕਟਰ ਪਰਵਿੰਦਰ ਸਿੰਘ BAMS ਨੇ ਤੇ ਪੇਸ਼ੇ ਤੋਂ ਡਾਕਟਰ ਨੇ। ਪਰ ਅੱਜ ਇਹ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਜਿਹੀ ਉਹ ਸੱਚ ਦੱਸਣਗੇ, ਤੁਹਾਨੂੰ ਜ਼ਿੰਦਗੀ ਦੀ ਅਜਿਹੀ ਉਹ ਕਹਾਣੀ ਦੱਸਣਗੇ ਜਿਹੜੇ ਕਿ ਦਲਦਲ ਵਿੱਚੋਂ ਨਿਕਲ ਕੇ ਆਏ ਨੇ, ਨਸ਼ੇ ਦੀ ਦਲਦਲ ਚੋਂ, ਨਸ਼ੇ ਦਾ ਕੋਹੜ ਵਿੱਚੋਂ ਨਿਕਲ ਕੇ ਆਏ ਨੇ। ਡਾਕਟਰ ਪਰਵਿੰਦਰ ਸਿੰਘ ਸਾਡੇ ਨਾਲ ਗੱਲ ਕਰਾਂਗੇ। ਆਪਣੀ ਜ਼ਿੰਦਗੀ ਦੀ ਉਹ ਕੌੜੀ ਸੱਚਾਈ ਜ਼ਰੂਰ ਸਾਂਝੀ ਕਰ ਦਿਓ, ਕਿਸ ਤਰ੍ਹਾਂ ਨਸ਼ਾ ਯੁੱਧ, ਨਸ਼ੇ ਵਿਰੁੱਧ ਕਿਸ ਤਰ੍ਹਾਂ ਬਾਹਰ ਨਿਕਲ ਕੇ ਆਏ ਹੋ, ਉਹ ਚਿੱਟੇ ਵਿੱਚੋਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸ਼ੁਰੂਆਤ ਕਿੱਦਾਂ ਹੋਈ ਤੁਹਾਡੀ?
ਨਸ਼ੇ ਦੀ ਸ਼ੁਰੂਆਤ ਮੇਰੀ 100-200 ਰੁਪਏ ਤੋਂ ਹੁੰਦੀ ਆ। ਇੱਕ ਸ਼ੌਂਕ ਵੱਲੋਂ ਕਹਿ ਲਓ, ਇੱਕ ਟੇਸਟ ਵੱਲੋਂ ਕਹਿ ਲਓ ਕਿ ਮੈਂ ਦੇਖਣਾ ਚਾਹੁੰਦਾ ਕਿ ਨਸ਼ੇ ਕਰਨ ਤੋਂ ਪਤਾ ਕੀ ਫੀਲਿੰਗ ਹੁੰਦੀ ਸਾਡੇ ਬ੍ਰੇਨ ਦੀ, ਹੈ ਨਾ। ਤੇ ਉਹ ਟੇਸਟ ਥੋੜ੍ਹੇ ਦਿਨ ਟੇਸਟ ਕੀਤਾ ਮੈਂ ਕੁਝ ਹਫ਼ਤਿਆਂ ਤੱਕ, ਫਿਰ ਉਹਦਾ ਹੌਲੀ ਹੌਲੀ ਜੋ ਫੀਲਿੰਗ ਲੈਣੀ ਸ਼ੁਰੂ ਕੀਤੀ ਮੈਂ, ਫਿਰ ਉਹਦਾ ਮੈਂ ਪਤਾ ਨਹੀਂ ਲੱਗਾ ਕਦੋਂ ਉਸਦਾ ਮੈਂ ਗੁਲਾਮ ਬਣ ਗਿਆ, ਕਦੋਂ ਉਸਦਾ ਮੈਂ ਆਦੀ ਹੋ ਗਿਆ ਜੀ।
ਪਰ ਡਾਕਟਰ ਸਾਹਿਬ ਗੱਲ ਕਰੀਏ, ਡਾਕਟਰ ਤੇ ਖੁਦ ਲੋਕਾਂ ਨਸ਼ੇ ਛਡਾਉਂਦੇ ਨੇ, ਪਰ ਡਾਕਟਰ ਨੂੰ ਕਿਸ ਤਰ੍ਹਾਂ ਲਤ ਲੱਗ ਗਈ ਨਸ਼ੇ ਦੀ ਤੇ ਮਨ 'ਚ ਕਿੱਦਾਂ ਵਿਚਾਰ ਆਇਆ ਵੀ ਨਸ਼ਾ ਚੈੱਕ ਕੀਤਾ ਜਾਵੇ, ਚਿੱਟੇ ਵਾਲਾ ਨਸ਼ਾ ਪੀਤਾ ਜਾਵੇ ਤੇ ਵੇਖਿਆ ਜਾਵੇ?
ਬਿਲਕੁਲ ਜੀ, ਬਹੁਤ ਸ਼ਰਮ ਵਾਲੀ ਗੱਲ ਹੈ ਨਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਡਾਕਟਰ ਤੇ ਨਸ਼ਾ ਛਡਾਉਂਦੇ ਨੇ, ਹਨਾ, ਤੇ ਬੜੀ ਮੈਨੂੰ ਸ਼ਰਮ ਆਉਂਦੀ ਹੁਣ, ਹਨਾ, ਤੇ ਉਦੋਂ ਤਾਂ ਨਹੀਂ ਆਉਂਦੀ ਸੀ।
8 ਸਾਲ, 8 ਸਾਲ ਲੰਬਾ ਸਮਾਂ ਹੁੰਦਾ ਵਾ।
8 ਸਾਲ ਮੈਂ ਨਸ਼ਾ ਕੀਤਾ ਜੀ, ਬਹੁਤ ਲੰਬਾ ਸਮਾਂ ਜੀ।
ਠੀਕ ਹੈ, ਕਿੰਨੇ ਦਾ ਨਸ਼ਾ ਖਤਮ ਕਰ ਚੁੱਕੇ?
ਲਗਭਗ ਜੀ ਮੈਂ ਸ਼ੁਰੂ 100-200 ਰੁਪਏ ਤੋਂ ਕੀਤਾ ਸੀ ਤੇ 7-8 ਸਾਲ ਦੇ ਵਿੱਚ ਮੈਂ ਕਰੋੜ ਤੋਂ ਉੱਪਰ ਗਿਆ ਹੋਵਾਂਗਾ ਜੀ।
ਹੂੰ ਹੂੰ
ਇਹ ਕੋਈ ਉਹ ਪ੍ਰਾਊਡ ਵਾਲੀ ਗੱਲ ਨਹੀਂ ਹੈ ਕਿ ਹਨਾ, ਬੜੀ ਸ਼ਰਮ ਵਾਲੀ ਗੱਲ ਹੈ।
ਬਿਲਕੁਲ।
ਤੇ ਲੇਕਿਨ ਮੈਂ ਕਰੋੜਾਂ ਰੁਪਏ ਮਤਲਬ ਕਹਿ ਸਕਦੇ ਹੋ ਕਿ ਮੈਂ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੇ। ਮੈਨੂੰ ਕੋਈ ਨਸ਼ੇੜੀ ਕਵੇ, ਉਹ ਡਾਕਟਰ ਮੂੰਹ ਤੇ ਕਹਿ ਦਿੰਦੇ ਸੀ, ਲੇਕਿਨ ਮੇਰਾ ਧਿਆਨ ਹੀ ਉਸ ਟਾਈਮ ਜਿਹੜਾ ਨਸ਼ੇ ਵੱਲ ਹੁੰਦਾ ਸੀ ਕਿ ਨਸ਼ਾ ਕਰਨਾ ਹੈ, ਹੁਣ ਸਵੇਰੇ ਕਰ ਲਿਆ ਹੈ, ਦੁਪਹਿਰੇ ਕਿੱਥੋਂ ਕਰਨਾ ਹੈ, ਦੁਪਹਿਰੇ ਕਰ ਲਿਆ ਹੈ, ਰਾਤ ਕਿੱਥੋਂ ਕਰਨਾ।
ਹੂੰ
ਆਪਾਂ ਨਸ਼ਾ ਕਰਨਾ ਹੈ, ਦੁਨੀਆ ਦੀ ਕੋਈ ਪਰਵਾਹ ਨਹੀਂ।
ਮੈਨੂੰ ਦੁਨੀਆ ਦਾ ਪਰਵਾਹ ਨਹੀਂ ਹੈ। ਹੂੰ
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡਾ ਰਿਸ਼ਤੇਦਾਰ ਜੰਮਿਆ ਏ, ਮਰਿਆ ਏ, ਵਿਆਹ ਏ, ਖੁਸ਼ੀ ਏ, ਅਮਲੀ ਨੂੰ ਉਸ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਤੁਹਾਨੂੰ ਕੋਈ ਲੈਣਾ ਦੇਣਾ।
ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਪਿਆ, ਹਨਾ, ਕਲੇਸ਼ ਰਹਿਣ ਲੱਗ ਪਿਆ।
ਹੂੰ
ਮੈਂ ਲਾਸਟ ਦੇ ਵਿੱਚ ਦੱਸਿਆ, ਜਦੋਂ ਐਂਡ ਹੋਇਆ ਮੇਰਾ, ਜਦੋਂ ਮੈਂ ਨਸ਼ਾ ਛੱਡਦਾ ਵਾਂ, ਉਦੋਂ ਤੱਕ ਮੈਂ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ ਸੀ ਹੌਲੀ ਹੌਲੀ। ਟੀਵੀ ਲਾ ਕੇ ਵੇਚਦਾ, ਕੂਲਰ ਲਾ ਕੇ ਵੇਚਦਾ, ਕਿ ਮੈਂ ਜਿਹੜੀ ਵੀ ਚੀਜ਼ ਲੱਗਦੀ ਸੀ ਕਿ ਤੇ ਪੈਸੇ ਮਿਲਣਗੇ, ਹਨਾ। ਮੈਨੂੰ ਯਾਦ ਹੈ ਕਿ ਮੈਨੂੰ ਹੁਣ ਸ਼ਰਮ ਆਉਂਦੀ ਹੈ ਨਾ, ਮੈਂ ਘਰ ਦੀ ਪਿੱਤਲ ਦੀ ਪਰਾਤ ਹੁੰਦੀ ਹੈ ਨਾ, ਉਹ ਵੀ ਵੇਚੀ ਮੈਂ।
ਹੂੰ
ਇੰਨੇ ਗਿਰੇ ਹੋਏ ਕੰਮ ਮੈਂ ਜ਼ਿੰਦਗੀ ਦੇ ਵਿੱਚ ਕੀਤੇ। ਬੜੀਆਂ ਲੋਕਾਂ ਕੋਲੋਂ ਬਦਦੁਆਵਾਂ ਲਈਆਂ ਜੀ। ਜਦੋਂ ਅਸੀਂ ਕਰਦੇ ਹਾਂ ਕੰਮ, ਮਾੜੇ ਕੰਮ, ਬਦਦੁਆਵਾਂ ਮਿਲਦੀਆਂ, ਘਰਦਿਆਂ ਕੋਲੋਂ ਵੀ ਬਦਦੁਆਵਾਂ ਹੁੰਦੀਆਂ ਜੀ। ਉਹ ਬਿਲਕੁਲ ਮਰ ਜਾ,
ਘਰ ਦੇ ਵੀ ਕਹਿ ਦਿੰਦੇ ਕਈ ਵਾਰੀ ਮਾਂ ਬਾਪ ਵੀ, ਯਾਰ ਇਹਨੋਂ ਚੰਗਾ ਤੂੰ ਨਾ ਹੀ ਹੁੰਦਾ, ਤੂੰ ਅਸੀਂ ਇਲਾਜ ਤੋਂ ਬਗੈਰ ਚੰਗੇ ਹੁੰਦੇ, ਜਾਂ ਮਰ ਜਾ, ਇਸ ਤਰ੍ਹਾਂ ਮਾਂ ਬਾਪ ਨੂੰ ਕਹਿਣਾ ਪੈਂਦਾ।
ਕਈ ਵਾਰ ਕਿਹਾ ਉਹਨਾਂ ਜੀ, ਮੇਰੀ ਵਾਈਫ ਨੇ ਖੁਦ ਕਿਹਾ ਮਰ ਜਾ, ਇਹਨੂੰ ਚੰਗਾ ਮਰ ਜਾ, ਹਾਲੇ ਮੈਂ ਤੈਨੂੰ ਦਿੰਨੀ ਯਾਰ ਫੜ ਮਰ ਜਾ, ਹਨਾ। ਦੇਖੋ ਜੀ, ਮੈਂ ਸਾਰੇ ਆਪਣੇ ਬੱਚਿਆਂ, ਭੈਣਾਂ, ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਨਸ਼ਾ ਜਿਹੜਾ ਹੈ ਬਹੁਤ ਖਤਰਨਾਕ ਚੀਜ਼ ਹੈ, ਇੱਕ ਨਰਕ ਹੈ, ਬੰਦਾ ਰੋਜ਼ ਜੀਂਦਾ ਤੇ ਮਰਦਾ ਹੈ।
ਨਹੀਂ ਰੱਖਣਾ।
ਇਸ ਕਰਕੇ ਇਸ ਦਲਦਲ ਦੇ ਵਿੱਚੋਂ ਜਿੰਨੀ ਜਲਦੀ ਤੁਸੀਂ ਬਾਹਰ ਆ ਸਕਦੇ ਹੋ, ਬਾਹਰ ਆਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਵਿਅਕਤੀ ਨਾਲ ਮਿਲਾਵਾਂਗੇ, ਇਹਨਾਂ ਦਾ ਡਾਕਟਰ ਪਰਵਿੰਦਰ ਸਿੰਘ BAMS ਨੇ ਤੇ ਪੇਸ਼ੇ ਤੋਂ ਡਾਕਟਰ ਨੇ। ਪਰ ਅੱਜ ਇਹ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਜਿਹੀ ਉਹ ਸੱਚ ਦੱਸਣਗੇ, ਤੁਹਾਨੂੰ ਜ਼ਿੰਦਗੀ ਦੀ ਅਜਿਹੀ ਉਹ ਕਹਾਣੀ ਦੱਸਣਗੇ ਜਿਹੜੇ ਕਿ ਦਲਦਲ ਵਿੱਚੋਂ ਨਿਕਲ ਕੇ ਆਏ ਨੇ, ਨਸ਼ੇ ਦੀ ਦਲਦਲ, ਨਸ਼ੇ ਦਾ ਕੋਹੜ ਵਿੱਚੋਂ ਨਿਕਲ ਕੇ ਆਏ ਨੇ। ਡਾਕਟਰ ਪਰਵਿੰਦਰ ਸਿੰਘ ਸਾਡੇ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ।
ਡਾਕਟਰ ਸਾਹਿਬ, ਆਪਣੀ ਜ਼ਿੰਦਗੀ ਦਾ ਉਹ ਕੌੜਾ ਸੱਚ, ਆਪਣੀ ਜ਼ਿੰਦਗੀ ਦੀ ਉਹ ਕੌੜੀ ਸੱਚਾਈ ਜੋ ਸਾਂਝੀ ਕਰਦੇ ਹੋ, ਕਿਸ ਤਰ੍ਹਾਂ ਨਸ਼ਾ ਯੁੱਧ, ਨਸ਼ੇ ਵਿਰੁੱਧ ਕਿਸ ਤਰ੍ਹਾਂ ਬਾਹਰ ਨਿਕਲ ਕੇ ਆਏ ਹੋ, ਉਹ ਚਿੱਟੇ ਵਿੱਚੋਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸ਼ੁਰੂਆਤ ਕਿੱਦਾਂ ਹੋਈ ਤੁਹਾਡੀ?
ਦੇਖੋ, ਨਸ਼ੇ ਦੀ ਸ਼ੁਰੂਆਤ ਜਿਹੜੀ ਮੇਰੀ ਉਹ 7-8 ਸਾਲ ਪਹਿਲਾਂ ਮੈਂ ਨਸ਼ੇ ਦੇ ਸਾਲ, ਸੌਰੀ, ਨਸ਼ੇ ਦੇ ਵਿੱਚ ਬਰਬਾਦ ਕੀਤੇ। ਨਸ਼ੇ ਦੀ ਸ਼ੁਰੂਆਤ ਮੇਰੀ 100-200 ਰੁਪਏ ਤੋਂ ਹੁੰਦੀ ਆ। ਇੱਕ ਸ਼ੌਂਕ ਵੱਲੋਂ ਕਹਿ ਲਓ, ਇੱਕ ਟੇਸਟ ਵੱਲੋਂ ਕਹਿ ਲਓ ਕਿ ਮੈਂ ਦੇਖਣਾ ਚਾਹੁੰਦਾ ਕਿ ਨਸ਼ੇ ਕਰਨ ਤੋਂ ਬਾਅਦ ਕੀ ਫੀਲਿੰਗ ਹੁੰਦੀ ਸਾਡੇ ਬ੍ਰੇਨ ਦੀ, ਹੈ ਨਾ। ਤੇ ਉਹ ਟੇਸਟ ਥੋੜ੍ਹੇ ਦਿਨ ਟੇਸਟ ਕੀਤਾ ਮੈਂ ਕੁਝ ਹਫ਼ਤਿਆਂ ਤੱਕ, ਫਿਰ ਉਹਦਾ ਹੌਲੀ ਹੌਲੀ ਜੋ ਫੀਲਿੰਗ ਲੈਣੀ ਸ਼ੁਰੂ ਕੀਤੀ ਮੈਂ, ਫਿਰ ਉਹਦਾ ਮੈਂ ਪਤਾ ਨਹੀਂ ਲੱਗਾ ਕਦੋਂ ਉਸਦਾ ਮੈਂ ਗੁਲਾਮ ਬਣ ਗਿਆ, ਕਦੋਂ ਉਸਦਾ ਮੈਂ ਆਦੀ ਹੋ ਗਿਆ ਜੀ।
ਪਰ ਡਾਕਟਰ ਸਾਹਿਬ, ਗੱਲ ਕਰੀਏ, ਡਾਕਟਰ ਤੇ ਖੁਦ ਲੋਕਾਂ ਨਸ਼ੇ ਛਡਾਉਂਦੇ ਨੇ, ਪਰ ਡਾਕਟਰ ਨੂੰ ਕਿਸ ਤਰ੍ਹਾਂ ਲਤ ਲੱਗ ਗਈ ਨਸ਼ੇ ਦੀ ਤੇ ਮਨ 'ਚ ਕਿੱਦਾਂ ਵਿਚਾਰ ਆਇਆ ਵੀ ਨਸ਼ਾ ਚੈੱਕ ਕੀਤਾ ਜਾਵੇ, ਚਿੱਟੇ ਵਾਲਾ ਨਸ਼ਾ ਪੀਤਾ ਜਾਵੇ ਤੇ ਵੇਖਿਆ ਜਾਵੇ?
ਬਿਲਕੁਲ ਜੀ, ਬਹੁਤ ਸ਼ਰਮ ਵਾਲੀ ਗੱਲ ਹੈ ਨਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਡਾਕਟਰ ਤੇ ਨਸ਼ਾ ਛਡਾਉਂਦੇ ਨੇ, ਹਨਾ, ਤੇ ਬੜੀ ਮੈਨੂੰ ਸ਼ਰਮ ਆਉਂਦੀ ਹੁਣ, ਹਨਾ, ਤੇ ਉਦੋਂ ਤਾਂ ਨਹੀਂ ਆਉਂਦੀ ਸੀ। ਲੇਕਿਨ ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਇੱਥੇ ਕਿ ਮੈਂ ਸ਼ੁਰੂ ਸ਼ੁਰੂ ਦੇ ਵਿੱਚ ਮੈਨੂੰ ਇੱਕ ਵਹਿਮ ਸੀਗਾ ਕਿ ਮੈਂ ਡਾਕਟਰ ਹਾਂ, ਫਿਜ਼ੀਸ਼ੀਅਨ ਹਾਂ, ਮੈਨੂੰ ਪਤਾ ਹੈ ਕਿ ਮੈਂ ਜੇ ਨਸ਼ਾ ਕਰ ਲਿਆ ਇੱਕ ਦਿਨ, ਅਗਲੇ ਦਿਨ ਟੋਟ ਵੱਜੇਗੀ ਤੇ ਮੈਂ ਕਿਹੜੀ ਦਵਾਈ ਖਾਣੀ ਆ। ਤੇ ਇਸ ਵਹਿਮ ਦੇ ਵਿੱਚ ਕਹਿ ਲਓ ਕਿ ਮੈਂ ਨਸ਼ੇ ਦਾ ਜਿਹੜਾ ਟੇਸਟ ਕੀਤਾ, ਲੇਕਿਨ ਉਹ ਮੇਰਾ ਵਹਿਮ ਸੀ। ਸੱਚਮੁੱਚ ਇਹ ਕਹਿੰਦੇ ਆ ਕਿ ਜਿਹੜਾ ਇੱਕ ਵਾਰ ਚਿੱਟਾ ਪੀ ਲੇ, ਉਹ ਚਿੱਟੇ ਦਾ ਆਦੀ ਹੋ ਜਾਂਦਾ ਹੈ।
ਕੀ ਲੱਗਦਾ ਨਸ਼ਾ ਜਿਹੜਾ ਤੁਹਾਡੇ ਤੇ ਹੈਵੀ ਹੋ ਗਿਆ ਸੀ, ਤੁਹਾਡੀਆਂ ਦਵਾਈਆਂ ਵੀ ਨਹੀਂ ਕੰਮ ਆਈਆਂ, ਜਿਹੜਾ ਤੁਹਾਡਾ ਪੂਰਾ ਕੌਨਫੀਡੈਂਸ ਲੈਵਲ ਸੀ ਵੀ ਮੈਂ ਨਸ਼ੇ ਦਾ ਛੁਡਾ ਲੂੰਗਾ ਆਪਣੇ ਆਪ ਨੂੰ, ਨਸ਼ਾ ਛੱਡ ਦੂੰਗਾ, ਕੀ ਲੱਗਦਾ ਸੀ ਉਹ ਤੁਹਾਡੇ ਤੇ ਹੈਵੀ ਹੋ ਗਿਆ?
ਬਿਲਕੁਲ ਜੀ, ਹੋ ਹੈਵੀ ਹੋ ਗਿਆ ਜੀ। ਜਿਹੜਾ ਮੈਨੂੰ ਸੀਗਾ ਇੱਕ ਵਹਿਮ ਕਿ ਮੈਂ ਦਵਾਈ ਖਾ ਕੇ ਨਸ਼ਾ ਨਹੀਂ ਕਰਾਂਗਾ, ਉਹ ਬਿਲਕੁਲ ਮੇਰਾ ਹੈਵੀ ਹੋ ਗਿਆ ਜੀ ਮੇਰੇ ਦਿਮਾਗ ਦੇ ਉੱਪਰ। ਤੇ ਕੁਝ ਹੀ ਟਾਈਮ ਦੇ ਵਿੱਚ ਮੈਂ ਨਸ਼ੇ ਦੇ ਚੁੰਗਲ ਵਿੱਚ ਕਹੋ ਕਿ ਫਸ ਗਿਆ ਤੇ ਫਿਰ ਮੇਰਾ ਬ੍ਰੇਨ ਆਦੀ ਹੋ ਗਿਆ ਇਹਦਾ। ਬੜੀ ਕੋਸ਼ਿਸ਼ ਕੀਤੀ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਮੈਡੀਸਨ ਲਈ, ਇੱਕ ਦਿਨ ਮੈਡੀਸਨ ਲੈਂਦਾ ਸੀ, 2 ਦਿਨ ਮੈਡੀਸਨ ਲੈਂਦਾ ਸੀ, ਲੇਕਿਨ ਤੀਸਰੇ ਦਿਨ ਫਿਰ ਮੈਂ ਨਸ਼ਾ ਕਰਦਾ ਹੁੰਦਾ ਸੀ। ਉਹ ਫਿਰ ਮੇਰਾ ਹੌਲੀ ਹੌਲੀ ਜਿਹੜਾ ਬ੍ਰੇਨ ਸਾਡਾ ਇਹ ਉਹ ਨਸ਼ੇ ਦਾ ਆਦੀ ਹੋ ਜਾਂਦਾ ਹੈ ਨਾ। ਸਮਝ ਸੀ ਕਿ ਸਾਨੂੰ ਹੈ ਨਾ ਵੀ ਐਵੇਂ ਹੁੰਦਾ ਹੈ, ਸਾਡਾ ਬ੍ਰੇਨ ਜਿਹੜਾ ਹੈ ਨਸ਼ੇ ਦਾ ਆਦੀ ਹੋ ਜਾਂਦਾ ਹੈ। ਲੇਕਿਨ ਕਹਿ ਲਓ ਕਿ ਇੱਕ ਮਾੜਾ ਟਾਈਮ ਸੀ, ਮੱਤ ਤੇ ਪਰਦਾ ਪੈ ਗਿਆ ਕਹਿ ਲਓ, ਹੈ ਨਾ, ਤੇ ਜਦੋਂ ਮੈਂ ਨਸ਼ੇ ਦੀ ਇਸ ਦਲਦਲ ਦੇ ਵਿੱਚ ਫਸ ਗਿਆ।
ਡਾਕਟਰ ਸਾਹਿਬ, ਸ਼ੁਰੂਆਤ ਕੀਤੀ ਸੀ 200 ਰੁਪਏ ਦੀ ਪੁੜੀ ਤੋਂ ਚਿੱਟੇ ਦੀ, ਤੇ ਲਾਸਟ 6-7 ਮਹੀਨਿਆਂ ਵਿੱਚ ਕਿੰਨੇ ਨਸ਼ਾ ਪੀ ਚੁੱਕੇ ਹੁਣ ਤੱਕ?
6-7 ਸਾਲ, 8 ਸਾਲ ਮੈਂ ਨਸ਼ਾ ਕੀਤਾ ਜੀ।
ਸੌਰੀ, 8 ਸਾਲ। 8 ਸਾਲ ਲੰਬਾ ਸਮਾਂ ਹੁੰਦਾ ਵਾ।
ਬਹੁਤ ਲੰਬਾ ਸਮਾਂ ਜੀ।
ਠੀਕ ਹੈ, ਕਿੰਨੇ ਦਾ ਨਸ਼ਾ ਖਤਮ ਕਰ ਚੁੱਕੇ?
ਲਗਭਗ ਜੀ ਮੈਂ ਸ਼ੁਰੂ 100-200 ਰੁਪਏ ਤੋਂ ਕੀਤਾ ਸੀ।
ਤੇ 7-8 ਸਾਲ ਦੇ ਵਿੱਚ ਮੈਂ ਕਰੋੜ ਤੋਂ ਉੱਪਰ ਗਿਆ ਹੋਵਾਂਗਾ ਜੀ। ਇਹ ਕੋਈ ਉਹ ਪ੍ਰਾਊਡ ਵਾਲੀ ਗੱਲ ਨਹੀਂ ਹੈ ਕਿ ਹਨਾ, ਬੜੀ ਸ਼ੇਮ ਸ਼ਰਮ ਵਾਲੀ ਗੱਲ ਹੈ। ਤੇ ਲੇਕਿਨ ਮੈਂ ਕਰੋੜਾਂ ਰੁਪਏ ਮਤਲਬ ਕਹਿ ਸਕਦੇ ਹੋ ਕਿ ਮੈਂ ਨਸ਼ੇ ਦੇ ਵਿੱਚ ਬਰਬਾਦ ਕਰ ਦਿੱਤੇ। ਜੋ ਆਪਣੀ ਅਰਨਿੰਗ ਸੀ, ਜੋ ਵੀ ਮੇਰਾ ਸੀ ਬੈਂਕ ਬੈਲੈਂਸ, ਜੋ ਮੈਂ ਕਮਾਈ ਕੀਤੀ ਆਪਣੀ ਲਾਈਫ ਦੇ ਵਿੱਚੋਂ, ਉਹ ਸਾਰੀ ਬਰਬਾਦ ਕਰ ਦਿੱਤੀ।
ਤੇ ਡਾਕਟਰ ਸਾਹਿਬ, ਜੇਕਰ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਨੂੰ ਕਦੋਂ ਪਤਾ ਲੱਗਦਾ ਵੀ ਉਹਨਾਂ ਦਾ ਘਰ ਦਾ ਜਿਹੜਾ ਉਹਨਾਂ ਦਾ ਮੈਂਬਰ ਆ, ਉਹ ਨਸ਼ੇ ਦੀ ਦਲਦਲ ਦੇ ਵਿੱਚ ਆ ਗਿਆ? ਕਿਸ ਤਰ੍ਹਾਂ ਪਤਾ ਲੱਗਦਾ? ਪਰਿਵਾਰ ਤੋਂ ਕਿਸ ਤਰ੍ਹਾਂ ਲੁਕਾ ਲੁਕਾ ਰੱਖਿਆ ਸੀ ਤੁਸੀਂ ਆਪਣੇ ਆਪ ਨੂੰ, ਤੇ ਪਰਿਵਾਰ ਨੂੰ ਲੱਗਦਾ ਕਦੋਂ ਪਤਾ?
ਦੇਖੋ, ਐਡਿਕਟ ਬੰਦਾ ਹੁੰਦਾ ਹੈ, ਹਮੇਸ਼ਾ ਆਪਣੇ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰਾ ਪਤਾ ਨਾ ਲੱਗੇ। ਮੈਂ ਵੀ ਐਡਿਕਟ ਸੀ, ਮੈਂ ਵੀ ਉਸੇ ਸ਼੍ਰੇਣੀ ਵਿੱਚ ਆਉਂਦਾ ਹੈ ਤੇ ਮੈਂ ਵੀ ਘਰੇ ਨਸ਼ਾ ਕੀਤੀ ਵੀ ਨਾ ਪਤਾ ਚੱਲੇ ਘਰ। ਲੇਕਿਨ ਉਹ ਕੁਝ ਟਾਈਮ ਹੁੰਦਾ ਜੋ ਪਤਾ ਨਹੀਂ ਚੱਲਦਾ ਬੰਦੇ ਨੂੰ, ਹਨਾ। 1 ਮਹੀਨਾ, 2 ਮਹੀਨੇ, 6 ਮਹੀਨੇ, ਵੱਧ ਤੋਂ ਵੱਧ ਇੰਨਾ ਚਿਰ ਹੀ ਬੰਦਾ ਕੱਢਦਾ ਹੈ, ਪਤਾ ਇੱਕ ਦਿਨ ਨਸ਼ਾ ਦਾ ਲੱਗ ਹੀ ਜਾਂਦਾ ਹੈ ਘਰ। ਤੇ ਮੇਰੇ ਨਾਲ ਵੀ ਐਵੇਂ ਹੋਇਆ ਜਿਵੇਂ ਬਾਕੀ ਐਡਿਕਟ ਬੰਦਿਆਂ ਨੂੰ ਹੁੰਦਾ ਵੇ। ਥੋੜ੍ਹੀ ਦੇਰ ਮੈਂ ਘਰ ਨਹੀਂ ਪਤਾ ਲੱਗਣ ਦਿੱਤਾ, ਫਿਰ ਘਰ ਪਤਾ ਚੱਲ ਗਿਆ। ਹੌਲੀ ਹੌਲੀ ਜਿੱਥੇ ਮੈਂ ਜੌਬ ਕਰਦਾ ਸੀ, ਉੱਥੇ ਪਤਾ ਚੱਲ ਗਿਆ। ਉਸ ਤੋਂ ਬਾਅਦ ਆ ਸਮਾਜ, ਜਿਹੜੇ ਸਮਾਜ ਵਿੱਚ ਰਹਿੰਦਾ ਸੀ, ਹਨਾ, ਜਿਹੜੇ ਮੇਰੀ ਬਹੁਤ ਇੱਜ਼ਤ ਸੀ ਉੱਥੇ, ਹਨਾ, ਡਾਕਟਰ ਸਾਹਿਬ, ਡਾਕਟਰ ਸਾਹਿਬ ਹੁੰਦੀ ਸੀ, ਉਸ ਸਮਾਜ ਵਿੱਚ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ।
ਤੇ ਪਰ ਮੈਨੂੰ ਕੋਈ ਇਹਨਾਂ ਗੱਲਾਂ ਨਾਲ ਪਰਵਾਹ ਨਹੀਂ ਸੀ, ਕਿਉਂਕਿ ਉਦੋਂ ਮੈਂ ਨਸ਼ੇ ਦਾ ਆਦੀ ਹੋ ਚੁੱਕਿਆ ਸੀ।
ਫਰਕ ਨਹੀਂ ਸੀ,
ਮੈਨੂੰ ਕੋਈ ਨਸ਼ੇੜੀ ਕਵੇ, ਉਹ ਡਾਕਟਰ ਮੂੰਹ ਤੇ ਕਹਿ ਦਿੰਦੇ ਸੀ, ਲੇਕਿਨ ਮੇਰਾ ਧਿਆਨ ਹੀ ਉਸ ਟਾਈਮ ਜਿਹੜਾ ਨਸ਼ੇ ਵੱਲ ਹੁੰਦਾ ਸੀ ਕਿ ਨਸ਼ਾ ਕਰਨਾ ਹੈ, ਹੁਣ ਸਵੇਰੇ ਕਰ ਲਿਆ ਹੈ, ਦੁਪਹਿਰੇ ਕਿੱਥੋਂ ਕਰਨਾ ਹੈ, ਦੁਪਹਿਰੇ ਕਰ ਲਿਆ ਹੈ, ਰਾਤ ਕਿੱਥੋਂ ਕਰਨਾ ਹੈ।
ਇੰਤਜ਼ਾਮ ਕਿੱਥੋਂ ਕਰਨਾ ਕਿੱਦਾਂ?
ਇੰਤਜ਼ਾਮ ਜੀ, ਜਿੰਨੀ ਦੇਰ ਆਪਣੇ ਕੋਲ ਪੈਸੇ ਸੀਗੇ ਉਨੀ ਦੇਰ ਤੇ ਇੰਤਜ਼ਾਮ ਹੋ ਜਾਂਦਾ ਹੈ ਨਾ। ਤੇ ਜਦੋਂ ਆਪਣੇ ਕੋਲ ਪੈਸੇ ਖਤਮ ਹੋ ਜਾਂਦੇ ਆ, ਫਿਰ ਠੱਗੀਆਂ, ਚੋਰੀਆਂ, ਝੂਠ, ਰਿਸ਼ਤੇਦਾਰਾਂ ਕੋਲੋਂ, ਯਾਰਾਂ ਦੋਸਤਾਂ ਦੇ ਕੋਲੋਂ, ਮਤਲਬ ਜਿੱਥੋਂ ਵੀ ਤੁਹਾਡਾ ਲੱਗਦਾ ਕਿ ਇੱਥੋਂ ਮੈਨੂੰ ਪੈਸੇ ਠੱਗੀ ਮਾਰਿਆ, ਝੂਠ ਮਾਰਿਆ ਮਿਲ ਸਕਦੇ ਆ, ਉੱਥੇ ਬੰਦਾ ਕੋਸ਼ਿਸ਼ ਕਰਦਾ ਹੈ।
ਮਿਲ ਸਕਦੇ ਆ।
ਤੇ ਮੈਂ ਵੀ ਐਵੇਂ ਕੀਤਾ।
ਡਾਕਟਰ ਸਾਹਿਬ, ਇਸ ਤਰ੍ਹਾਂ ਹੋਇਆ ਵੀ ਕਦੀ ਬਾਹਰ ਨਸ਼ਾ ਕਰਕੇ ਉਸ ਤੋਂ ਬਾਅਦ ਘਰੇ ਬਾਥਰੂਮ 'ਚ ਬਹਿ ਕੇ, ਜਿਵੇਂ ਸੁਣੀਦਾ ਬਾਥਰੂਮ 'ਚ ਨਸ਼ਾ ਕਰਦੇ ਆ, ਬਾਥਰੂਮ ਘਰਦਿਆਂ ਪਤਾ ਲੱਗ ਜਾਂਦਾ ਵੀ ਇਹਨਾਂ ਕੋਲ ਮਾਚਿਸ ਆ ਗਈ ਆ, ਉੱਥੇ ਮੋਮਬੱਤੀ ਆ, ਕੀ ਤੁਹਾਡੇ ਕੀ ਕੰਮ ਆ, ਇਸ ਤਰ੍ਹਾਂ ਦੀ ਨਸ਼ਾ ਕਰਦੇ ਜੋ ਜਦੋਂ ਪੰਨੀ ਲਪੇਟ ਕੇ ਕਰਦੇ ਹੁੰਦੇ ਆ, ਇਹੋ ਚੀਜ਼ ਨਸ਼ਾ ਕਰਦੇ ਰਹੇ?
ਜੀ ਜੀ ਬਿਲਕੁਲ ਜੀ, ਬਿਲਕੁਲ। ਮੇਰੇ ਵੀ ਇਸ ਤਰ੍ਹਾਂ ਹੋਇਆ ਸੀ, ਘਰੇ ਪਤਾ ਚੱਲਿਆ ਸੀ ਜਦੋਂ ਮੈਂ ਆਪਣੀ ਪਾਕਟ ਦੇ ਵਿੱਚ ਇੱਕ ਉਹ ਹੁੰਦਾ ਪੇਪਰ ਹੁੰਦਾ ਹੈ ਰੋਟੀ ਵਾਲਾ ਨਾ, ਸਿਲਵਰ ਵਰਕ ਜਿਹੜਾ ਬੋਲਦੇ ਆ, ਉਹ ਸੀ, ਨਾਲ ਰੈਟਰ ਵਗੈਰਾ ਨਿਕਲ ਆਇਆ।
ਹਾਂ, ਸਿਲਵਰ ਵਰਕ।
ਤੇ ਫਿਰ ਕੁਝ ਬਹਾਨੇ ਮਾਰੇ, ਮੇਰਾ ਨਹੀਂ ਹੈ ਜਾਂ ਕਿਸੇ ਨੇ ਪਾਤਾ ਜੇ ਉਹ, ਹਨਾ ਉਹ। ਲੇਕਿਨ ਉਹ ਮੈਂ ਉਹੀ ਗੱਲ ਕਰਾਂਗੇ, ਪਤਾ ਲੱਗ ਜਾਂਦਾ ਇੱਕ ਦਿਨ, ਹਨਾ। ਤੇ ਇੱਕ ਦਿਨ ਪਤਾ ਲੱਗ ਗਿਆ। ਫਿਰ ਜਦੋਂ ਪਤਾ ਲੱਗ ਹੀ ਜਾਂਦਾ, ਫਿਰ ਉਦੋਂ ਅਮਲੀ ਬੰਦੇ ਨੂੰ ਫਿਰ ਪਤਾ ਫਿਰ ਨਹੀਂ ਪਤਾ ਚੱਲਦਾ। ਉਦੋਂ ਪਤਾ ਲੱਗ ਗਿਆ ਤੇ ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਗੱਲ ਇਹਦੀ, ਹਨਾ, ਆਪਾਂ ਨਸ਼ਾ ਕਰਨਾ ਹੈ, ਦੁਨੀਆ ਦੀ ਕੋਈ ਪਰਵਾਹ ਨਹੀਂ।
ਮੈਨੂੰ ਦੁਨੀਆ ਦਾ ਪਰਵਾਹ ਨਹੀਂ ਹੈ,
ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡਾ ਰਿਸ਼ਤੇਦਾਰ ਜੰਮਿਆ ਏ, ਮਰਿਆ ਏ, ਵਿਆਹ ਏ, ਖੁਸ਼ੀ ਏ, ਅਮਲੀ ਨੂੰ ਉਸ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਤੁਹਾਨੂੰ ਕੋਈ ਲੈਣਾ ਦੇਣਾ।
ਉਸੇ ਹੀ ਸ਼੍ਰੇਣੀ ਦੇ ਵਿੱਚ ਮੈਂ ਆਉਂਦਾ ਸੀ, ਹਨਾ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉੱਥੇ ਕੀ ਹੋ ਰਿਹਾ, ਸਾਨੂੰ ਹੁੰਦਾ ਸੀ ਕਿ ਨਸ਼ਾ ਕਿੱਥੋਂ ਕਰਨਾ ਹੈ। ਨਸ਼ਾ ਕਰ ਲਿਆ, ਥੋੜ੍ਹੀ ਦੇਰ ਬ੍ਰੇਨ ਰਿਲੈਕਸ ਤਾਂ ਨਹੀਂ ਹੁੰਦਾ ਸੀ। ਹੁਣ ਪਤਾ ਚੱਲਿਆ ਹਨਾ, ਜਦੋਂ ਹੁਣ ਪਤਾ ਚੱਲਦਾ ਸਾਨੂੰ ਹਨਾ, ਉਹ ਟਾਈਮ ਮਤਲਬ ਟੈਂਪਰੇਰੀ ਰਿਲੈਕਸ ਹੋਇਆ ਬ੍ਰੇਨ, ਉਹ ਸੌਂ ਜਾਂਦਾ, ਫਿਰ ਉੱਠਦਾ, ਨਸ਼ਾ ਕਰਦਾ।
ਡਾਕਟਰ ਸਾਹਿਬ, ਜਦੋਂ ਪਹਿਲੀ ਨਸ਼ਾ ਕੀਤਾ ਸੀ ਉਦੋਂ ਕੀ ਹਾਲਾਤ ਹੋ ਗਏ ਸਰੀਰ ਦੇ? ਸਰੀਰ ਤੇ ਕੀ ਬਦਲਾਅ ਆਇਆ ਸੀ? ਆਪਣੇ ਆਪ ਨੂੰ ਕੀ ਲੱਗਾ ਨਸ਼ਾ ਕਰਕੇ?
ਦੇਖੋ, ਜਦੋਂ ਬੰਦਾ ਪਹਿਲੀ ਵਾਰ ਨਸ਼ਾ ਕਰਦਾ, ਉਹ ਬ੍ਰੇਨ, ਨਸ਼ਾ ਬ੍ਰੇਨ ਦਿਮਾਗੀ ਬਿਮਾਰੀ ਇੱਕ ਹੈ ਨਾ। ਤੇ ਜਦੋਂ ਪਹਿਲੀ ਵਾਰ ਨਸ਼ਾ ਕੀਤਾ, ਉਹ ਬ੍ਰੇਨ ਨੂੰ ਕਿੱਕ ਕਰਦਾ ਨਸ਼ਾ।
ਜਦੋਂ ਬ੍ਰੇਨ ਨੂੰ ਕਿੱਕ ਲੱਗਦੀ ਆ ਤੇ ਉਹ ਬੰਦੇ ਦੀ ਫੀਲਿੰਗ ਬੜੀਆਂ ਉੱਚੀਆਂ ਹੋ ਜਾਂਦੀਆਂ। ਫਿਰ ਉਹ ਜਿਵੇਂ ਉਹਨੇ ਕੱਪੜੇ ਆਲੋ ਕਿ ਗੰਦੇ ਪਾਏ ਹੁੰਦੇ ਹਨ, ਉਹ ਲੱਗੇਗਾ ਮੈਂ ਬੜੇ ਵਧੀਆ ਕੱਪੜੇ ਪਾਏ ਆ, ਬ੍ਰਾਂਡਡ ਕੱਪੜੇ ਪਾਏ ਆ, ਕਿਸੇ ਨੇ ਮੇਰੇ ਵਰਗੇ ਕੱਪੜੇ ਨਹੀਂ ਪਾਏ ਇੱਥੇ, ਹਨਾ।
ਆਪਣੇ ਆਪ ਨੂੰ ਰਾਜਾ ਮਹਿਸੂਸ ਕਰਦਾ।
ਆਪਣੇ ਆਪ ਨੂੰ ਰਾਜਾ ਮਹਿਸੂਸ ਕਰਦਾ ਕਿ ਬਾਕੀ ਸਾਰੇ ਕੀੜੇ ਮਕੌੜੇ ਦੁਨੀਆ ਚੱਲਦੀ ਆ, ਮੈਂ ਸਹੀ ਆ ਮਤਲਬ, ਹਨਾ।
ਅੱਛਾ।
ਅਮਲੀ ਨੂੰ ਇਹੋ ਵਹਿਮ ਹੁੰਦਾ ਕਿ ਮੈਂ ਸਹੀ ਆ, ਬਾਕੀ ਸਾਰੇ ਮਤਲਬ ਐਵੇਂ ਹੀ ਆ ਮਤਲਬ।
ਠੀਕ ਹੈ। ਤੇ ਡਾਕਟਰ ਸਾਹਿਬ, ਕਹਿੰਦੇ ਘਰ 'ਚ ਕਲੇਸ਼ ਪੈ ਜਾਂਦਾ ਵਾ, ਘਰ 'ਚ ਜੀਵਨ ਸਾਥੀ ਛੱਡ ਕੇ ਚੱਲ ਜਾਂਦੀ ਆ, ਬੜੇ ਜ਼ਿੰਦਗੀ 'ਚ ਉਤਰਾਅ ਆ ਜਾਂਦੇ ਆ ਨਸ਼ੇ ਤੋਂ ਬਾਅਦ। ਤੁਹਾਡਾ ਕੀ ਹਾਲਾਤ ਹੋਏ? ਤੁਹਾਡਾ ਜੀਵਨ ਸਾਥੀ, ਤੁਹਾਡੇ ਘਰ ਦਾ ਕੀ ਹਾਲਾਤ ਸੀ ਜਦੋਂ ਪਤਾ ਲੱਗਾ ਵੀ ਤੁਸੀਂ ਨਸ਼ਾ ਕਰਨ ਲੱਗ ਪਏ ਹੋ?
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ। ਮੇਰੇ ਨਾਲ ਵੀ ਐਵੇਂ ਹੋਇਆ, ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਪਿਆ, ਹਨਾ। ਕਲੇਸ਼ ਰਹਿਣ ਲੱਗ ਪਿਆ। ਮੈਂ ਲਾਸਟ ਦੇ ਵਿੱਚ ਦੱਸਿਆ, ਜਦੋਂ ਐਂਡ ਹੋਇਆ ਮੇਰਾ, ਜਦੋਂ ਮੈਂ ਨਸ਼ਾ ਛੱਡਦਾ ਵਾਂ, ਉਦੋਂ ਤੱਕ ਮੈਂ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ ਸੀ ਹੌਲੀ ਹੌਲੀ। ਟੀਵੀ ਲਾ ਕੇ ਵੇਚਦਾ, ਕੂਲਰ ਲਾ ਕੇ ਵੇਚਦਾ, ਮੈਂ ਜਿਹੜੀ ਵੀ ਚੀਜ਼ ਲੱਗਦੀ ਸੀ ਕਿ ਇਹਦੇ ਪੈਸੇ ਮਿਲਣਗੇ, ਹਨਾ। ਮੈਨੂੰ ਯਾਦ ਹੈ ਕਿ ਮੈਨੂੰ ਹੁਣ ਸ਼ਰਮ ਆਉਂਦੀ ਹੈ ਨਾ, ਮੈਂ ਘਰ ਦੀ ਪਿੱਤਲ ਦੀ ਪਰਾਤ ਹੁੰਦੀ ਹੈ ਨਾ, ਉਹ ਵੀ ਵੇਚੀ ਮੈਂ।
ਕਿੰਨੇ ਕੁ ਪੈਸੇ ਮਿਲਣਗੇ ਪਿੱਤਲ ਪਰਾਤ ਦੇ?
700-800 ਰੁਪਏ ਮਿਲਿਆ ਹੋਵੇਗਾ ਮਤਲਬ। ਮਤਲਬ ਬੰਦੇ ਨੂੰ, ਅਮਲੀ ਬੰਦੇ ਨੂੰ ਜਦੋਂ ਪੈਸਾ ਨਹੀਂ ਹੁੰਦਾ, ਉਹ ਮਤਲਬ ਜਿਹੜੀ ਚੀਜ਼ ਨਿਗਾਹ 'ਚ ਆ ਗਈ ਵੀ ਇਹਦੇ ਪੈਸੇ ਮਿਲਣੇ ਆ ਬਾਜ਼ਾਰ ਮੈਨੂੰ, ਹਨਾ, ਉਹ ਬੰਦਾ ਵੇਚਦਾ ਹੈ।
ਡਾਕਟਰ ਸਾਹਿਬ, ਮੈਨੂੰ ਇਹ ਵੀ ਸੁਣਨ ਚ ਆਇਆ, ਕਹਿੰਦੇ ਵੀ ਜਿਹੜਾ ਨਸ਼ੇ ਦਾ ਆਦੀ ਹੁੰਦਾ ਵਾ, ਉਹਨੇ ਘਰ ਦੀਆਂ ਟਾਈਲਾਂ ਤੱਕ, ਘਰ ਦੀਆਂ ਫਲੱਸ਼ਾਂ ਤੱਕ ਕਹਿੰਦੇ ਪੁੱਟ ਕੇ ਟੂਟੀਆਂ ਤੱਕ ਵੇਚ ਆਉਂਦਾ ਵਾ।
ਵੇਚ ਆਉਂਦੇ ਜੀ, ਵੇਚ ਆਉਂਦੇ, ਕੋਈ ਨੋ ਡਾਊਟ ਨਹੀਂ। ਨਸ਼ਾ ਹੀ ਐਵੇਂ ਦਾ ਹੈ, ਇਹ ਮਜਬੂਰ ਕਰ ਦਿੰਦਾ ਬੰਦੇ ਨੂੰ, ਹਨਾ।
ਨਸ਼ਾ ਵੀ ਹੈ।
ਤੇ ਬੜਾ ਕੁਝ ਜਿੰਨਾ ਤੱਕ ਬੰਦਾ ਨਹੀਂ ਮੁੜਦਾ, ਫਿਰ ਤਾਂ ਜੋ ਵੀ ਲੱਭੇ ਆਪਣੀ ਜਗ੍ਹਾ ਵੀ ਜਿਹੜੀ ਹੁੰਦੀ ਪ੍ਰਾਪਰਟੀ, ਉਹ ਵੀ ਵੇਚਣ ਤੱਕ ਫਿਰਦਾ ਬੰਦਾ ਕਿ ਇਹ ਵੀ ਵੇਚਦਾ ਮੈਂ, ਬਾਅਦ ਸੜਕ ਤੇ ਰਹਿ ਲੂੰਗਾ, ਮੈਂ ਨਸ਼ੇ ਵਾਸਤੇ ਇਹ ਵੀ ਵੇਚਦਾ। ਇਹੋ ਜਿਹੇ ਬੰਦੇ ਵੀ ਮੈਂ ਆਪਣੀ ਲਾਈਫ ਦੇ ਵਿੱਚ ਦੇਖੇ। ਚਲੋ ਪਰਮਾਤਮਾ ਨੇ ਕਿਰਪਾ ਕੀਤੀ ਕਿ ਸਾਨੂੰ ਪਹਿਲਾਂ ਹੀ ਇਸ ਨਰਕ ਵਿੱਚੋਂ ਕੱਢ ਲਿਆ, ਹਨਾ।
ਦੇਰ ਆਏ ਦਰੁਸਤ ਆਏ।
ਦੇਰ ਆਏ, ਹਾਂਜੀ ਹਾਂਜੀ, ਇਸ ਕਹਿ ਲਓ ਸਕਦੇ ਹਾਂ।
ਤੇ ਡਾਕਟਰ ਸਾਹਿਬ, ਕਹਿੰਦੇ ਵੀ ਘਰਦਿਆਂ ਨੂੰ ਬੜੇ ਲੋਕਾਂ ਤਾਨੇ ਮੇਨੇ ਬੜੇ ਸਹਿਣੇ ਪਏ ਲੋਕਾਂ ਨੂੰ ਵੀ ਅਮਲੀ ਦੀ ਘਰ ਦੀ ਆ, ਇਹ ਅਮਲੀ ਦੀ ਮਾਂ ਬਾਪ ਆ। ਇਸ ਤਰ੍ਹਾਂ ਦੀ ਤੁਹਾਡੇ ਨਾਲ ਵੀ ਹੋਇਆ ਪਰਿਵਾਰ 'ਚ?
ਬਿਲਕੁਲ ਜੀ। ਮੈਂ ਦੱਸ ਰਿਹਾ ਕਿ ਡਾਕਟਰ ਕਹਿਣਾ ਲੋਕ ਭੁੱਲ ਗਏ ਸੀ, ਅਮਲੀ ਕਹਿਣਾ ਸ਼ੁਰੂ ਕਰਤਾ ਸੀ ਲੋਕਾਂ ਨੇ, ਹਨਾ। ਤੇ ਹੁਣ ਉਹ ਟਾਈਮ ਚੇਤੇ ਕਰਕੇ ਤੇ ਬੜੀ ਸ਼ਰਮ ਆਉਂਦੀ ਆ, ਮੈਂ ਰੋਂਦਾ ਵੀ ਹੁਣ, ਹਨਾ। ਉਹ ਟਾਈਮ ਵੀ ਮੈਂ ਕਿਹੜਾ ਟਾਈਮ ਸੀ, ਮਤਲਬ ਕੀ ਰੈਪੂਟੇਸ਼ਨ ਸੀ ਮੇਰੀ ਤੇ 7-8 ਸਾਲ ਮਤਲਬ ਕਿਵੇਂ ਨਸ਼ੇ ਵਿੱਚ ਕੱਢੇ ਤੇ ਕੀ ਕੀ ਮੈਂ ਜਿਹੜੇ ਘਟੀਆ ਕੰਮ, ਜਿਹੜੇ ਮੈਂ ਇੰਨੇ ਗਿਰੇ ਹੋਏ ਕੰਮ ਮੈਂ ਜ਼ਿੰਦਗੀ ਦੇ ਵਿੱਚ ਕੀਤੇ। ਬੜੀਆਂ ਲੋਕਾਂ ਕੋਲੋਂ ਬਦਦੁਆਵਾਂ ਲਈਆਂ ਜੀ। ਜਦੋਂ ਅਸੀਂ ਆਮ ਕਰਦੇ ਹਾਂ ਕੰਮ, ਮਾੜੇ ਕੰਮ, ਬਦਦੁਆਵਾਂ ਮਿਲਦੀਆਂ, ਘਰਦਿਆਂ ਕੋਲੋਂ ਵੀ ਬਦਦੁਆਵਾਂ ਹੁੰਦੀਆਂ ਜੀ।
ਘਰ ਦੇ ਵੀ ਕਹਿ ਦਿੰਦੇ ਕਈ ਵਾਰੀ ਮਾਂ ਬਾਪ ਵੀ, ਯਾਰ ਇਹਨੂੰ ਚੰਗਾ ਤੂੰ ਨਾ ਹੀ ਹੁੰਦਾ, ਤੂੰ ਅਸੀਂ ਔਲਾਦ ਤੋਂ ਬਗੈਰ ਚੰਗੇ ਹੁੰਦੇ, ਜਾਂ ਮਰ ਜਾ।
ਬਿਲਕੁਲ, ਮਰ ਜਾ।
ਇਸ ਤਰ੍ਹਾਂ ਮਾਂ ਬਾਪ ਨੂੰ ਕਹਿਣਾ ਪੈਂਦਾ।
ਕਈ ਵਾਰ ਕਿਹਾ ਉਹਨਾਂ ਜੀ, ਮੇਰੀ ਵਾਈਫ ਨੇ ਖੁਦ ਕਿਹਾ, ਮਰ ਜਾ, ਇਹਨੂੰ ਚੰਗਾ ਮਰ ਜਾ, ਹਲੇ ਮੈਂ ਤੈਨੂੰ ਦਿੰਨੀ ਆ, ਫੜ ਮਰ ਜਾ, ਹਨਾ। ਤੇ ਮਰਿਆ ਵੀ ਨਹੀਂ ਜਾਂਦਾ।
ਪਰ ਮਰਿਆ ਵੀ ਨਹੀਂ ਜਾਂਦਾ।
ਤੇ ਬੜੇ ਤਾਨੇ ਮਿਹਣੇ ਸੁਣਨੇ ਪੈਂਦੇ ਆ ਜੀ ਅਮਲੀ ਬੰਦੇ ਨੂੰ, ਹਨਾ। ਤੇ ਉਸ ਟਾਈਮ ਨਹੀਂ ਪਤਾ ਚੱਲਦਾ ਕੁਝ।
ਡਾਕਟਰ ਸਾਹਿਬ, ਇੱਕ ਧਾਰਨਾ ਬਣੀ ਹੋਈ ਹੈ, ਕਹਿੰਦੇ ਨਸ਼ਾ ਜਿਹੜਾ ਜ਼ਿਆਦਾਤਰ ਪੜ੍ਹਿਆ ਲਿਖਿਆ ਘੱਟ ਕਰਦਾ, ਅਨਪੜ੍ਹ ਜ਼ਿਆਦਾ ਕਰਦੇ ਨੇ।
ਹੂੰ
ਇਹਦੇ ਵਿੱਚ ਕਿੰਨੀ ਸੱਚਾਈ ਹੈ? ਤੁਸੀਂ ਲੰਘ ਕੇ ਆਏ ਹੋ, ਤੁਸੀਂ ਪੜ੍ਹੇ ਲਿਖੇ ਬੜੇ ਜ਼ਿਆਦਾ ਹੋ, ਇਹ ਜਿਹੜੀ ਧਾਰਨਾ ਇਹ ਕੀ ਬਣੀ ਹੋਈ ਹੈ?
ਨਹੀਂ, ਬਿਲਕੁਲ ਝੂਠ ਹੈ ਜੀ। ਨਸ਼ਾ ਜਿਹੜਾ ਹੈ, ਨਸ਼ਾ ਨਹੀਂ ਦੇਖਦਾ ਸਾਹਮਣੇ ਵਾਲਾ ਬੰਦਾ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਹੈ। ਨਸ਼ਾ ਨਹੀਂ ਦੇਖਦਾ ਸਾਹਮਣੇ ਵਾਲਾ ਬੰਦਾ ਇਹਦੀ ਉਮਰ 15 ਸਾਲ ਹੈ ਜਾਂ 50 ਸਾਲ ਹੈ ਜਾਂ 30 ਸਾਲ ਹੈ। ਨਸ਼ਾ ਨਹੀਂ ਦੇਖਦਾ ਸਾਹਮਣੇ ਵਾਲੇ ਬੰਦੇ ਦਾ ਕੀ ਮਤਲਬ ਕਰੈਕਟਰ ਹੈਗਾ।
ਬਿਲਕੁਲ।
ਨਸ਼ਾ ਜਿਹਨੂੰ ਲੱਗ ਗਿਆ, ਨਸ਼ੇ ਦਾ ਜਿਹਦਾ ਆਦੀ ਹੋ ਗਿਆ, ਉਹ ਨਸ਼ੇੜੀ ਬਣ ਗਿਆ, ਪਰ ਉਹ ਚਾਹੇ ਪੜ੍ਹਿਆ ਲਿਖਿਆ ਚਾਹੇ ਅਨਪੜ੍ਹ ਆ। ਮੈਂ ਬੜੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਲੋਕ ਦੇਖੇ ਜਿਹੜੇ ਉੱਚ ਕੋਟੀ ਦੇ ਉਹਨਾਂ ਦੀ ਐਜੂਕੇਸ਼ਨ ਸੀ ਤੇ ਨਸ਼ਾ ਕਈ ਹੈ ਬਰਬਾਦ ਕਰਤਾ, ਜਿਨ੍ਹਾਂ ਨਹੀਂ ਛੱਡਿਆ ਉਹ ਮਰ ਵੀ ਗਿਆ ਜ਼ਿੰਦਗੀ ਵਿੱਚ।
ਨਸ਼ਾ ਬਰਬਾਦ ਕਰਤਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੁਸੀਂ ਦੇਖਦੇ ਹੋਵੋਗੇ, ਜ਼ਮਾਨਾ ਹੈ ਨਾ, ਤੇ ਕਈ
ਡਾਕਟਰ ਸਾਹਿਬ, ਅੱਜ ਕੱਲ੍ਹ ਸਾਡੀਆਂ ਭੈਣਾਂ ਅਸੀਂ ਦੇਖਿਆ, ਕੁੜੀਆਂ, ਸਾਡੀਆਂ ਧੀਆਂ, ਉਹ ਵੀ ਨਸ਼ੇ ਦੀ ਦਲਦਲ ਵਿੱਚ ਫਸ ਰਹੀਆਂ ਬੜੀ ਵੱਡੀ ਤਾਦਾਦ ਵਿੱਚ।
ਇਹ ਜੀ ਇੱਕ ਬੜੀ ਚਿੰਤਾਜਨਕ ਗੱਲ ਹੈ ਨਾ। ਬਹੁਤ ਲੜਕੀਆਂ ਸਕੂਲਾਂ ਯੂਨੀਵਰਸਿਟੀਆਂ ਦੇ ਵਿੱਚ ਨਸ਼ੇ ਕਰ ਰਹੀਆਂ ਹੈ। ਇਹਦੇ ਖਿਲਾਫ ਸਰਕਾਰ ਵੀ ਆਵਾਜ਼ ਨਹੀਂ ਉਠਾ ਰਹੀ, ਕੋਈ NGO ਵੀ ਕੰਮ ਨਹੀਂ ਕਰ ਰਿਹਾ। ਅਸੀਂ ਇਹਦੇ ਸਭ ਖਿਲਾਫ ਵੀ ਪਲਾਨ ਕਰ ਰਹੇ ਹਾਂ ਇੱਕ ਕਿ ਜਿਹੜੀਆਂ ਬੱਚੀਆਂ ਸਾਡੀਆਂ ਭੈਣਾਂ ਗਲਤ ਰਾਹ ਤੇ ਚੱਲ ਪਈਆਂ ਨਾ, ਉਹ ਹੁਣ ਕਈ ਐਵੇਂ ਦੀਆਂ ਬੱਚੀਆਂ ਸਾਡੀਆਂ ਭੈਣਾਂ ਨਸ਼ਾ ਕਰ ਰਹੀਆਂ ਕਿ ਉਹ ਨਸ਼ਾ ਛੱਡਣਾ ਚਾਹੁੰਦੀਆਂ ਵਾ, ਲੇਕਿਨ ਉਹਨਾਂ ਦਾ ਕੋਈ ਜਰੀਆ ਨਹੀਂ ਬਣ ਰਿਹਾ ਕਿ ਮਤਲਬ ਨਸ਼ਾ ਕਿਵੇਂ ਛੱਡੀਏ, ਘਰ ਵੀ ਪਤਾ ਨਾ ਲੱਗੇ ਸਾਡਾ, ਨਸ਼ਾ ਵੀ ਛੱਡਣਾ ਚਾਹੁੰਦੀਆਂ ਵਾ। ਐਵੇਂ ਦੀ ਦੁਬਿਧਾ ਵਿੱਚ ਉਹ ਫਸੀਆਂ ਹੋਈਆਂ ਇਸ ਟਾਈਮ।
ਡਾਕਟਰ ਸਾਹਿਬ, ਤੁਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ 7-8 ਸਾਲ ਖਰਾਬ ਕਰ ਲਏ, ਮੌਤ ਦੇ ਮੂੰਹ 'ਚ ਵਾਪਸ ਮੁੜ ਕੇ ਆਏ ਹੋ, ਤੁਸੀਂ ਕਿਸ ਤਰ੍ਹਾਂ ਇਸ ਤੋਂ ਨਿਜਾਤ ਲਈ, ਤੁਸੀਂ ਕਿੱਦਾਂ ਛੁੱਟ ਕੇ ਆਏ?
ਦੇਖੋ, ਮੈਂ ਜਦੋਂ ਮੇਰਾ ਐਂਡ ਹੀ ਹੋ ਗਿਆ ਸਾਰਾ ਕੁਝ, ਘਰ ਦੇ ਚਲੇ ਗਏ, ਮੇਰੀ ਵਾਈਫ ਮੈਨੂੰ ਛੱਡ ਕੇ ਚਲੀ ਜਾਂਦੀ ਹੈ, ਜ਼ੀਰੋ ਬੈਲੈਂਸ ਹੋ ਗਿਆ ਘਰ ਵਿੱਚ, ਸਮਝੋ ਕਿ ਰੋਟੀ ਚਾਹ ਵਾਸਤੇ ਵੀ ਪੈਸੇ ਨਹੀਂ ਸੀ ਹੈਗੇ ਮੇਰੇ ਕੋਲ, ਹਨਾ। ਤੇ ਉਦੋਂ ਫਿਰ ਮੈਂ ਥੋੜੀ ਕੋਸ਼ਿਸ਼ ਵੀ ਕੀਤੀ ਓਵਰਡੋਜ਼ ਲੈ ਕੇ ਕਿ ਮੈਂ ਆਪਣੇ ਆਪ ਨੂੰ ਖਤਮ ਵੀ ਹੁਣ ਸਾਰਾ ਖਤਮ ਹੋ ਗਿਆ ਜ਼ਿੰਦਗੀ ਦੇ ਵਿੱਚ, ਮੈਂ ਖਤਮ ਕਰਦਾ ਆਪਣੇ ਆਪ ਨੂੰ।
ਕਰਨ ਦੀ ਕੋਸ਼ਿਸ਼ ਕੀਤੀ।
ਲੇਕਿਨ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਪਰਮਾਤਮਾ ਨੇ, ਹਨਾ, ਪਰਮਾਤਮਾ ਨੇ ਬਚਾ ਲਿਆ। ਇੱਕ ਮੈਨੂੰ ਫਿਰ ਮਨ ਨੂੰ ਲੱਗੀ ਸੱਟ ਲੱਗੀ ਕਹਿ ਲਓ, ਹਨਾ, ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਜਾ ਕੇ, ਮਹਾਰਾਜ ਅੱਗੇ, ਗੁਰੂ ਮਹਾਰਾਜ ਅੱਗੇ। ਕੋਈ ਦੋਸਤ ਮੇਰੇ ਐਵੇਂ ਦੇ, ਮੇਰੇ ਯਾਰ ਦੋਸਤ ਭਰਾ ਮੇਰੇ, ਜਿਨ੍ਹਾਂ ਮੇਰੀ ਸਪੋਰਟ ਕੀਤੀ ਉਸ ਟਾਈਮ। ਫਿਰ ਮੈਂ NA ਦਾ ਪ੍ਰੋਗਰਾਮ ਲਿਆ ਜੀ, ਇੱਕ ਨਾਰਕੋਟਿਕ ਐਨਐਮਐਸ ਇੱਕ ਆਰਗੇਨਾਈਜੇਸ਼ਨ ਸੰਸਥਾ ਹੈ, ਪੂਰੇ ਵਰਲਡ ਦੇ ਵਿੱਚ ਉਹ ਨਸ਼ਿਆਂ ਦੇ ਖਿਲਾਫ ਕੰਮ ਕਰਦੀ ਆ, ਉਹਦਾ ਮੈਂ ਟ੍ਰੀਟਮੈਂਟ ਲਿਆ ਜੀ, ਠੀਕ ਹੈ। ਤੇ ਨਾਲ ਮੈਂ ਯੋਗ, ਮੈਡੀਟੇਸ਼ਨ ਇਹ ਵੀ ਨਾਲ ਮੈਂ ਕਰਦਾ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਮਿਲਾ ਕੇ ਮੈਂ ਸਭ ਤੋਂ ਵੱਡੀ ਗੱਲ ਕਿ ਪਰਮਾਤਮਾ ਦੀ ਕਿਰਪਾ,
ਯੋਗ ਤੇ ਮੈਡੀਟੇਸ਼ਨ ਕਿੰਨਾ ਕੁ ਜ਼ਰੂਰੀ ਆ ਨਸ਼ੇ ਦੇ ਬੰਦੇ ਵਾਸਤੇ ਤੇ ਕਿੰਨਾ ਕੁ ਉਸ ਪ੍ਰਮਾਤਮਾ ਦੇ ਨਾਲ ਲੀਨ ਹੋਣਾ ਪੈਂਦਾ ਬੰਦੇ ਨੂੰ?
ਬਿਲਕੁਲ ਜੀ, ਇਹ ਬਹੁਤ ਜ਼ਰੂਰੀ ਹੈ ਜੀ। ਮੇਰੇ ਹਿਸਾਬ ਨਾਲ ਜੋ ਮੇਰਾ ਤਜਰਬਾ ਹੈ ਨਾ, ਯੋਗ ਮੈਂ ਹਾਲੇ ਵੀ ਲੈਂਦਾ ਜੀ। ਮੈਨੂੰ 2 ਸਾਲ ਹੋ ਗਏ, ਮੈਂ ਹਾਲੇ ਵੀ ਸਵੇਰੇ 2 ਘੰਟੇ ਮੇਰੀ ਕਲਾਸ ਹੁੰਦੀ ਹੈ ਯੋਗਾ ਦੀ। ਮੈਂ ਹਾਲੇ ਵੀ ਅਟੈਂਡ ਕਰਦਾ।
ਤੇ ਡਾਕਟਰ ਸਾਹਿਬ, ਹੁਣ ਤੁਸੀਂ ਆਪਣਾ ਤੁਸੀਂ ਖੋਲ੍ਹ ਲਿਆ ਵਾ ਨਸ਼ਾ ਛੁਡਾਊ ਕੇਂਦਰ ਖੋਲ੍ਹ ਲਿਆ, ਨੌਜਵਾਨ ਜਿਹੜੇ ਅਸੀਂ ਦੇਖਿਆ ਤੁਹਾਡੇ ਕੋਲ ਵੱਡੀ ਤਾਦਾਦ ਵਿੱਚ ਆਏ ਨੇ ਨਸ਼ਾ ਛੁਡਾਉਣ ਵਾਸਤੇ, ਉਹਨਾਂ ਨੂੰ ਕਿਸ ਤਰ੍ਹਾਂ ਛੁਡਾਇਆ ਜਾਂਦਾ? ਅਸੀਂ ਦੇਖਿਆ ਕਈ ਕਹਿੰਦੇ ਨਸ਼ਾ ਛੁਡਾਊ ਸੈਂਟਰਾਂ ਵਿੱਚ ਮਾਰ ਕੁਟਾਈ ਕੀਤੀ ਜਾਂਦੀ ਆ, ਉਹਨਾਂ ਨੂੰ ਮਾਰਿਆ ਜਾਂਦਾ ਵਾ, ਉਹਨਾਂ ਨੂੰ ਫਲੱਸ਼ਾਂ ਵਿੱਚ ਬੰਦ ਕੀਤਾ ਜਾਂਦਾ, ਉਹਨਾਂ ਨੂੰ ਬਹੀਆਂ ਰੋਟੀ ਦਿੱਤੀ ਜਾਂਦੀ ਆ। ਕੁਛ ਤਾਂ ਸੱਚਾਈ ਹੈ ਸਾਹਮਣੇ ਕੁਛ?
ਦੇਖੋ, ਕੁਝ ਸੈਂਟਰ ਪਹਿਲਾਂ ਐਵੇਂ ਚੱਲਦੇ ਸੀ, ਹਨਾ। ਤੁਸੀਂ ਖੁਦ ਸਾਡੇ ਵਿਜ਼ਿਟ ਕੀਤਾ, ਤੁਸੀਂ ਦੇਖਿਆ ਸੀ। ਅਸੀਂ ਤੇ ਗਵਰਨਮੈਂਟ ਦੀ ਗਾਈਡਲਾਈਨ ਦੇ ਅੰਡਰ ਆਪਣਾ ਰਿਹਾਬ ਚਲਾ ਰਹੇ ਹਾਂ। ਕੋਈ ਮਾਰ ਕੁਟਾਈ ਵਾਲਾ ਕੰਮ ਨਹੀਂ ਉੱਥੇ, ਕੋਈ ਉੱਥੇ ਕਿਸੇ ਨੂੰ ਮੈਂਟਲੀ ਟੌਰਚਰ ਜਾਂ ਫਿਜ਼ੀਕਲ ਟੌਰਚਰ ਨਹੀਂ ਹੁੰਦਾ। ਉਹ ਬਿਨਾਂ ਦਵਾਈਆਂ ਤੋਂ ਅਸੀਂ ਟ੍ਰੀਟਮੈਂਟ ਕਰਦੇ ਹਾਂ, ਬਿਨਾਂ ਦਵਾਈਆਂ ਤੋਂ। ਪਹਿਲੇ 72 ਘੰਟੇ ਅਸੀਂ ਥੋੜੀ ਬਹੁਤ ਮੈਡੀਸਨ ਦਿੰਦੇ ਹਾਂ। ਉਸ 72 ਘੰਟੇ ਤੋਂ ਬਾਅਦ ਜਦੋਂ ਪੇਸ਼ੈਂਟ ਡੀਟੌਕਸ ਹੋ ਜਾਂਦਾ ਹੈ, ਉਸ ਤੋਂ ਬਾਅਦ ਸਿਰਫ ਕਾਉਂਸਲਿੰਗ, ਕੋਈ ਥੈਰੇਪੀ ਹੈ ਬ੍ਰੇਨ ਦੀ ਤੇ ਮੈਡੀਟੇਸ਼ਨ, ਬਸ। ਬਿਨਾਂ ਦਵਾਈਆਂ ਤੋਂ ਅਸੀਂ ਇਲਾਜ ਕਰ ਰਹੇ ਹਾਂ ਮਰੀਜ਼ਾਂ ਦਾ।
ਡਾਕਟਰ ਸਾਹਿਬ, ਹੁਣ ਪੰਜਾਬ ਦੀ ਗੱਲ ਕਰੀਏ, ਤੁਹਾਡੇ ਕੋਲ ਮਰੀਜ਼ ਆਉਂਦੇ ਨੇ, ਨੌਜਵਾਨ ਅਸੀਂ ਦੇਖਿਆ ਬੜੇ ਆਏ ਨੇ, ਮਾਂ-ਬਾਪ ਲੈ ਕੇ ਆਉਂਦੇ ਨੇ ਤੇ ਕੀ ਕਹਿੰਦੇ ਵੀ ਸਾਡਾ ਜਿਹੜਾ ਬੱਚਾ ਨਸ਼ਾ ਕਿਹੜਾ ਕਰ ਰਿਹਾ, ਸਭ ਤੋਂ ਤੇ ਹੈਵੀ ਨਸ਼ਾ ਕਿਹੜਾ ਇਸ ਟਾਈਮ ਹੋਇਆ ਵਾ?
ਹਾਂਜੀ। ਦੇਖੋ, ਨਸ਼ੇ ਦੀ ਅੱਜਕੱਲ੍ਹ ਇੱਕ ਹੋਰ ਨਸ਼ਾ ਆਇਆ ਹੈ, ਮੈਨੂੰ ਨਾ ਆਈਸ, ਸੌਰੀ ਹੈ ਨਾ, ਆਈਸ ਨਾਮ ਦਾ ਨਸ਼ਾ ਆਇਆ, ਨਾਲ ਆਇਆ ਹੈ। ਚਿੱਟੇ ਤੋਂ ਬਾਅਦ ਆਈਸ ਇੱਕ ਨਵਾਂ ਨਸ਼ਾ ਐਂਟਰੀ ਕਰ ਚੁੱਕਾ ਹੈ, ਹਨਾ।
ਅੱਛਾ।
ਲੋਕ ਉਹਦੀ ਵਰਤੋਂ ਕਰ ਰਹੇ ਆ। ਸਾਡੇ ਕੋਲ ਪੇਸ਼ੈਂਟ ਆ ਰਹੇ ਆ ਜਿਹੜੀ ਆਈਸ ਦੀ ਵਰਤੋਂ ਕਰ ਰਹੇ ਆ, ਉਹ ਚਿੱਟੇ ਨਾਲੋਂ ਜ਼ਿਆਦਾ ਖਤਰਨਾਕ ਹੈ। ਚਿੱਟੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਉਹਦੇ ਪੇਸ਼ੈਂਟ ਜਿਹੜੇ ਜਿੱਥੇ ਲਾ ਲਓ ਕਿ ਅਸੀਂ ਪੇਸ਼ੈਂਟ ਚਿੱਟੇ ਵਾਲਾ ਪੇਸ਼ੈਂਟ ਸਾਡੇ ਕੋਲ 72 ਘੰਟੇ 'ਚ ਰਿਕਵਰ ਹੁੰਦਾ ਹੈ, ਉਹ ਸਾਡੇ ਕੋਲ ਹਫ਼ਤਾ ਲੱਗ ਜਾਂਦਾ ਰਿਕਵਰ ਹੋਣ ਲੱਗਿਆ।
ਬਿਲਕੁਲ। ਕੀ ਅਜਿਹਾ ਨਸ਼ਾ ਆਈਸ ਜਿਹੜਾ ਵੀ ਚਿੱਟੇ ਤੋਂ ਵੱਧ ਹੋ ਗਿਆ ਤੇ ਉਹ ਚਿੱਟੇ ਨਾਲੋਂ ਮਹਿੰਗਾ ਵੀ ਹੁੰਦਾ ਇਹ?
ਇਹ ਜੀ ਕੋਈ ਇਹਦੇ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਪਰ ਇਹ ਕੋਈ ਕੈਮੀਕਲ ਕੁਛ ਐਵੇਂ ਦੇ ਮਿਕਸਅਪ ਕਰਕੇ ਉਹ, ਹਨਾ, ਤੇ ਚਿੱਟੇ ਨਾਲੋਂ ਖਤਰਨਾਕ ਇੱਕ ਕੈਮੀਕਲ ਇਹ ਨਸ਼ਾ ਹੈ ਮਤਲਬ।
ਇਹ ਆਈਸ ਫਿਰ ਜਿਹੜਾ ਤੁਸੀਂ ਦੱਸ ਰਹੇ ਹੋ ਕੈਮੀਕਲ, ਇਹ ਮਾਰਕੀਟ 'ਚ ਬਾਜ਼ਾਰਾਂ 'ਚ ਮਿਲਦਾ ਹੋਵੇ, ਕਿੱਥੋਂ ਲੈਂਦੇ ਹੋਗੇ?
ਜੀ ਸੁਣਿਆ ਹੀ ਹੈ ਸੋਸ਼ਲ ਮੀਡੀਆ ਤੇ ਕਿ ਮੈਕਸੀਕੋ ਤੋਂ ਆਉਂਦਾ ਹੈ।
ਅੱਛਾ।
ਮੈਕਸੀਕੋ ਤੋਂ ਬਾਈ ਫਿਰ ਅੱਗੋਂ ਜਿਵੇਂ ਇਹਨਾਂ ਦੇ ਬਣੇ ਹੁੰਦੇ ਆ, ਸੈੱਲ ਬਣੇ ਹੁੰਦੇ ਆ, ਨਸ਼ਾ ਚੱਲੀ ਜਾਂਦਾ ਜੀ।
ਪਰ ਤੁਸੀਂ ਦੱਸ ਰਹੇ ਹੋ ਵੀ ਚਿੱਟਾ 72 ਘੰਟੇ ਕਵਰ ਕਰ ਸਕਦੇ ਆ ਤੇ ਜਿਹੜਾ ਆਈਸ ਹੈ ਇਹ ਹਫ਼ਤਾ ਦਾ ਇਲਾਜ ਲਾਉਣਾ, ਐਡਾ ਤੇਜ਼ ਨਸ਼ਾ ਹੋਊਗਾ ਇਹ?
ਹਫ਼ਤਾ ਲੱਗ ਜਾਂਦਾ। ਬਿਲਕੁਲ ਜੀ, ਬਹੁਤ ਖਤਰਨਾਕ ਨਸ਼ਾ ਜੀ, ਬਹੁਤ ਜਲਦੀ ਬੰਦੇ ਦੇ ਸਰੀਰ ਦੇ ਅੰਗ ਖਤਮ ਕਰਦਾ ਹੈ, ਕਿਡਨੀ, ਲੀਵਰ, ਹਾਰਟ ਬਹੁਤ ਜਲਦੀ ਖਤਮ ਕਰਦਾ ਹੈ ਬੰਦੇ ਦੇ।
ਕਿ ਤੁਹਾਡੇ ਕੋਲ ਇਸ ਤਰ੍ਹਾਂ ਦਾ ਪੇਸ਼ੈਂਟ ਆਇਆ ਕੋਈ ਆਈਸ ਵਾਲਾ?
ਜੀ ਜੀ, ਮੇਰੇ ਕੋਲ 3 ਪੇਸ਼ੈਂਟ ਆਏ ਹਾਲ ਤੱਕ ਆਈਸ ਵਾਲੇ, ਹੈ ਨਾ, ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੈ ਔਰ ਰਿਕਵਰ ਹੋ ਰਹੇ ਨੇ, ਪਹਿਲਾਂ ਨਾਲੋਂ ਬੈਟਰ ਹੈ ਉਹ।
ਕੀ ਦੱਸਦੇ ਹੋ, ਚਿੱਟੇ ਵਾਂਗੂ ਨਸ਼ਾ ਪੀਂਦੇ ਨੇ ਜਾਂ ਕਿਸ ਤਰ੍ਹਾਂ ਕਰਦੇ ਸੀ ਆਈਸ ਦਾ?
ਉਹਨਾਂ ਦੀ ਫੀਲਿੰਗ ਥੋੜ੍ਹੀ ਵੱਖਰੀ ਹੁੰਦੀ ਹੈ।
ਕੀ ਦੱਸਦੇ ਹੋ?
ਉਹਨਾਂ ਦੀ ਫੀਲਿੰਗ ਥੋੜ੍ਹੀ ਵੱਖਰੀ ਹੁੰਦੀ ਹੈ, ਥੋੜ੍ਹੀ ਅਜੀਬ ਜਿਹੀ ਹੁੰਦੀ ਫੀਲਿੰਗ ਉਹਨਾਂ ਦੀ। ਉਹਨਾਂ ਦੀ ਫੀਲਿੰਗ ਇਹ ਹੁੰਦੀ ਹੈ ਕਿ ਅਸੀਂ ਕਿਤੇ ਹੋਰ ਹੀ, ਮਤਲਬ ਸੁਪਨਾ ਜਿਵੇਂ ਬੰਦੇ ਨੂੰ ਆਉਂਦਾ ਨਾ, ਸਾਡਾ ਮੰਨ ਲਓ ਕਿ ਸਬਕੌਂਸ਼ੀਅਸ ਮਾਈਂਡ ਜਿਹੜਾ ਜਿਵੇਂ ਕੰਮ ਕਰਦਾ ਹੈ, ਉਹ ਸੁਪਨਿਆਂ 'ਚ ਰਹਿੰਦੇ ਆ। ਮੰਨ ਲਓ ਕਿ ਇੱਥੇ ਕੋਈ 3 ਬੰਦੇ ਨਹੀਂ ਹੈਗੇ, ਉਹ ਕਹਿੰਦੇ ਸਾਨੂੰ 3 ਬੰਦੇ ਸਾਹਮਣੇ ਖੜ੍ਹੇ ਆ ਜੀ, ਦਿਖਾਈ ਦੇ ਰਿਹਾ, ਮੇਰੇ ਨਾਲ ਆ ਲੜਕੀ ਹੈ ਜੀ, ਇਹ ਮੇਰੇ ਨਾਲ ਹੈ ਜੀ, ਮਤਲਬ ਐਵੇਂ ਦਾ ਨਸ਼ਾ ਹੈ, ਹੁੰਦੇ ਇਕੱਲੇ ਹੀ ਆ।
ਅੱਛਾ, ਦਿਖਾਈ ਦੇ ਰਹੇ ਆ। ਹੁੰਦੇ ਇਕੱਲੇ ਹੀ ਆ।
ਇਹ ਉਹਨਾਂ ਨੂੰ ਡਿਸੀਜ਼ ਜਿਹੜੀ ਉਹਨਾਂ ਨੂੰ ਲੱਗ ਰਹੀ ਹੈ।
ਮਹਿਸੂਸ ਹੁੰਦਾ ਹੈ, ਜਿਵੇਂ ਕਹਿੰਦੇ ਵੀ ਕਈ ਮਰੇ ਦਿਖਾਈ ਦਿੰਦੇ ਨੇ ਜਾਂ ਕਈ ਕਹਿੰਦੇ ਮੈਨੂੰ ਉਹ ਚੀਜ਼ ਦੀਦੀਆਂ ਵਾ, ਇਹ ਨਸ਼ੇ ਦੀ ਦੀਆਂ।
ਹਾਂਜੀ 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 ਜੀ ਜੀ, ਬਿਲਕੁਲ ਬਿਲਕੁਲ, ਇਹ ਨਸ਼ੇ ਦੀਆਂ ਅਲਾਮਤਾਂ ਨੇ ਤੇ ਇਵੇਂ ਦੇ ਲੱਛਣ ਆਉਂਦੇ ਜਿਹੜੇ ਮਰੀਜ਼ ਆ ਰਹੇ ਹੋਣ।
ਡਾਕਟਰ ਸਾਹਿਬ, ਕੀ ਹੋ ਗਿਆ ਸਾਡੇ ਪੰਜਾਬ ਨੂੰ? ਉੜਦਾ ਪੰਜਾਬ ਕਿਹਾ ਜਾਂਦਾ ਸੀ, ਕਈ ਫਿਲਮਾਂ ਬਣਾਉਂਦੇ ਸਾਡੇ ਪੰਜਾਬ ਦੇ ਨੌਜਵਾਨਾਂ ਦੀ, ਨੌਜਵਾਨ ਕਿਸੇ ਢੰਗ ਗੱਭਰੂ ਜਵਾਨ ਹੁੰਦੇ ਸੀ, ਅੱਜ ਨਸ਼ੇ ਦੀ ਦਲਦਲ 'ਚ ਵੜ ਗਏ ਨੇ। ਇਹ ਸਾਡਾ ਹਾਲਾਤ ਕੀ ਬਣੂ ਪੰਜਾਬ ਦਾ?
ਦੇਖੋ ਜੀ, ਵਾਕਈ ਬਹੁਤ ਚਿੰਤਾ ਵਾਲੀ ਗੱਲ ਹੈ ਨਾ। ਤੇ ਮੈਂ ਜਦੋਂ ਨਸ਼ਾ ਕਰਦਾ ਹੁੰਦਾ ਸੀ, ਦੇਖਦਾ ਹੁੰਦਾ ਸੀ, ਚਲੋ ਸਾਡੀ ਉਮਰ ਸੀ, ਤੇ ਹੁਣ ਦੇਖਦਾ ਹਾਂ ਕਿ 15 15 16 16 ਸਾਲ ਦੇ ਬੱਚੇ ਬੱਚੀਆਂ ਕਾਲਜਾਂ ਸਕੂਲਾਂ ਵਿੱਚ ਚਿੱਟੇ ਦਾ ਨਸ਼ਾ ਕਰ ਰਹੇ ਆ, ਪਿੰਡਾਂ ਦੇ ਵਿੱਚ ਬੱਚੇ ਨਸ਼ਾ ਕਰ ਰਹੇ ਆ, ਸਿੱਧਾ ਇੰਜੈਕਟ ਕਰ ਰਹੇ ਨਸ਼ਾ, ਹੈ ਨਾ। ਤੇ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਦੇ ਤਰੀਕ ਦੇ ਵਿੱਚ ਸਭ ਨੂੰ ਮੁੱਦਾ ਜਿਹੜਾ ਹੈ, ਸਾਰੀਆਂ ਸੰਸਥਾਵਾਂ ਨੂੰ, ਲੋਕਾਂ ਨੂੰ ਆਪ ਅਵੇਅਰ ਹੋਣਾ ਪਏਗਾ। ਖੁਦ ਲੋਕ ਅਵੇਅਰ ਹੋਣ। ਸਰਕਾਰਾਂ ਚਲੋ ਕੰਮ ਕਰ ਹੀ ਰਹੀਆਂ, ਇੱਕ ਯੁੱਧ ਨਸ਼ਿਆਂ ਦੇ ਖਿਲਾਫ ਚਲਾਇਆ ਉਹਨਾਂ ਨੇ, ਬਹੁਤ ਵਧੀਆ ਕੰਮ ਕਰ ਰਹੇ ਆ ਤੇ ਉਮੀਦ ਹੈ ਕੰਮ ਜਾਰੀ ਰੱਖਣਗੇ। ਬਾਕੀ ਸਾਨੂੰ ਵੀ ਅਵੇਅਰ ਹੋਣਾ ਪਏਗਾ, ਇਕੱਲੀਆਂ ਸਰਕਾਰਾਂ ਦਾ ਫਰਜ਼ ਨਹੀਂ ਬਣਦਾ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਅਵੇਅਰ ਹੋਈਏ। ਮੰਨ ਲਓ ਇਹ ਬੰਦਾ ਖੜਾ, ਇਹਦਾ ਨਸ਼ਾ ਨਹੀਂ ਕਰ ਰਿਹਾ ਬੱਚਾ, ਹਨਾ?
ਬਿਲਕੁਲ।
ਉਹ ਬੰਦਾ ਨਸ਼ੇ ਦੇ ਖਿਲਾਫ ਬੋਲਦਾ ਹੀ ਨਹੀਂ ਹੈ। ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਨਸ਼ੇ ਦੀ ਅੱਗ ਕਿਸੇ ਦੇ ਵੀ ਘਰ ਜਾ ਸਕਦੀ ਹੈ।
ਜਾ ਸਕਦੀ ਹੈ।
ਤੁਸੀਂ ਇਹ ਨਾ ਕਹੋ ਕਿ ਸਾਡਾ ਬੱਚਾ ਨਸ਼ਾ ਨਹੀਂ ਕਰਦਾ, ਸਾਨੂੰ ਕੀ ਖਿਲਾਫ ਇਸ ਤੇ ਬੋਲਣ ਦੇ, ਹਨਾ? ਤੇ ਹਰ ਕਿਸੇ ਨੂੰ, ਕਿ ਇੱਕ ਚੀਜ਼ ਹੀ ਐਵੇਂ ਦੀ ਹੈ, ਪਤਾ ਹੀ ਨਹੀਂ ਕਿਹਦੇ ਘਰ ਇਹ ਬਿਮਾਰੀ ਵੜ ਜਾਣੀ ਹੈ।
ਹਰ ਕਿਸੇ ਨੂੰ ਬੋਲਣਾ ਚਾਹੀਦਾ।
ਤੇ ਮੈਂ ਹਰ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਕਿ ਸਾਰੇ ਵੀਰ ਭਰਾ ਪਿੰਡਾਂ ਦੇ ਪਿੰਡ ਉੱਠੋ, ਜੇ ਇਸ ਨੂੰ ਖਤਮ ਕਰਨਾ ਚਾਹੁੰਦੇ ਹੋ ਤੇ ਇੱਕ ਲਹਿਰ ਬਣਾ ਲਓ।
ਡਾਕਟਰ ਸਾਹਿਬ, ਇੱਕ ਧਾਰਨਾ ਬਣੀ ਹੋਈ ਹੈ, ਕਹਿੰਦੇ ਵੀ ਨਸ਼ਾ ਛੁੱਟਦਾ ਨਹੀਂ ਹੈ, ਕਹਿੰਦੇ ਹੱਡਾਂ 'ਚ ਵੜ ਗਿਆ, ਸਾਡੇ ਨਾਲ ਹੀ ਜਾਊਗਾ।
ਜੀ ਜੀ।
ਪਰ ਤੁਸੀਂ ਨਸ਼ਾ ਛੱਡ ਚੁੱਕੇ ਹੋ, ਹੁਣ ਤੁਸੀਂ ਆਪਣਾ ਨਵਾਂ ਜੀਵਨ ਸ਼ੁਰੂ ਕੀਤਾ ਵਾ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਲੋਕ ਤੱਥ ਬਣਿਆ ਹੋਇਆ ਹੈ ਕਿ ਜਿੰਨਾ ਇੱਕ ਵਾਰ ਚਿੱਟੇ ਦਾ ਨਸ਼ਾ ਕਰ ਲਿਆ, ਉਹ ਨਸ਼ਾ ਛੱਡ ਹੀ ਨਹੀਂ ਸਕਦਾ, ਉਹਦੀਆਂ ਰਗਾਂ 'ਚ ਵੜ ਜਾਂਦਾ ਜੀ, ਉਹਦੇ ਪਾਕਿਸਤਾਨ ਵਾਲੇ ਕਲਮਾ ਪੜ੍ਹਦੇ ਆ। ਇਹ ਸਿਰਫ ਲੋਕ ਤੱਥ ਹੈ, ਵਹਿਮ ਹੈ। ਨਸ਼ੇ ਦਾ ਪੂਰੀ ਤਰ੍ਹਾਂ ਇਲਾਜ ਹੈ ਬਿਨਾਂ ਦਵਾਈਆਂ ਤੋਂ, ਔਰ ਪੂਰੀ ਉਮਰ ਲਈ ਬੰਦਾ ਠੀਕ ਹੋ ਕੇ ਰਹਿ ਸਕਦਾ ਹੈ।
ਠੀਕ ਹੈ। ਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਸੁਨੇਹਾ ਦੇ ਦਿਓ ਨੌਜਵਾਨ ਵੀਰਾਂ ਨੂੰ, ਸਾਡੇ ਭਰਾਵਾਂ ਨੂੰ, ਸਾਡੇ ਬੱਚਿਆਂ ਨੂੰ, ਖਾਸ ਕਰਕੇ ਸਾਡੀ ਧੀਆਂ ਨੂੰ, ਜਿਹੜੀਆਂ ਅੱਜ ਕੱਲ੍ਹ ਗਲਤ ਰਸਤੇ 'ਚ ਨਸ਼ੇ ਵੱਲ ਜਾ ਰਹੀਆਂ ਨੇ, ਜਵਾਨੀ ਬਰਬਾਦ ਕਰ ਰਹੀਆਂ ਨੇ, ਉਹ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੈਂ ਸਾਰੇ ਆਪਣੇ ਬੱਚਿਆਂ, ਭੈਣਾਂ, ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਨਸ਼ਾ ਜਿਹੜਾ ਹੈ ਬਹੁਤ ਖਤਰਨਾਕ ਚੀਜ਼ ਹੈ, ਇੱਕ ਨਰਕ ਹੈ, ਬੰਦਾ ਰੋਜ਼ ਜੀਂਦਾ ਤੇ ਮਰਦਾ ਹੈ। ਇਸ ਕਰਕੇ ਇਸ ਦਲਦਲ ਦੇ ਵਿੱਚੋਂ ਜਿੰਨੀ ਜਲਦੀ ਤੁਸੀਂ ਬਾਹਰ ਆ ਸਕਦੇ ਹੋ, ਬਾਹਰ ਆਓ। ਮੈਂ ਕਹਿੰਦਾ ਕਿ ਸਾਡੀ ਮਦਦ ਲਓ, ਅਸੀਂ ਤੁਹਾਡੀ ਹਰ ਵੇਲੇ ਤੁਹਾਡੀ ਜੋ ਵੀ ਤੁਹਾਡੀ ਹੈਲਪ ਕਰਨ ਦੀ ਤੁਹਾਨੂੰ ਨੀਡ ਹੈ ਸਾਡੀ, ਹੈ ਨਾ, ਅਸੀਂ ਕਾਉਂਸਲਿੰਗ ਕਰਦੇ ਹਾਂ ਜਾਂ ਪ੍ਰੋਗਰਾਮ ਦਿੰਦੇ ਹਾਂ ਆਪਣਾ ਜੋ ਵੀ ਦਿੰਦੇ ਹਾਂ, ਹੈ ਨਾ, ਤੇ ਤੁਹਾਡੀ ਸਾਨੂੰ ਹੈਲਪ ਜਿੱਥੇ ਵੀ ਲੋੜ ਪੈਂਦੀ ਅਸੀਂ ਉੱਥੇ ਹੁਣ ਜਾਂਦੇ ਹਾਂ ਤੇ ਤਿਆਰ ਹਾਂ। ਤੇ ਇਸ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਆਓ ਜੀ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਆਪਣਾ ਤੁਸੀਂ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ।
ਇਹ ਸੀ ਗੱਲਬਾਤ ਕੀਤੀ ਡਾਕਟਰ ਪਲਵਿੰਦਰ ਸਿੰਘ, ਜਿਹੜੇ ਕਿ BAMS ਨੇ ਅਤੇ ਆਪਣੀ ਜ਼ਿੰਦਗੀ ਦੀ ਉਹ ਕੌੜੀ ਸੱਚਾਈ ਆ ਤੁਹਾਡੇ ਸਾਹਮਣੇ ਲੈ ਕੇ ਆਏ ਨੇ ਕਿ ਉਹ ਨਸ਼ੇ ਦੇ ਆਦੀ ਹੋ ਗਏ ਸੀ, ਚਿੱਟਾ ਪੀਣ ਲੱਗ ਪਏ ਸੀ। ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਨੇ ਕਿਸ ਤਰ੍ਹਾਂ ਚਿੱਟੇ ਦੀ ਦਲਦਲ ਵਿੱਚੋਂ ਬਾਹਰ ਨਿਕਲ ਕੇ ਆਏ ਤੇ ਅੱਜ ਆਪਣਾ ਜ਼ਿੰਦਗੀ ਦਾ ਆਧਾਰ ਦੱਸਿਆ ਅਤੇ ਫਿਰ ਨਵਾਂ ਜੀਵਨ ਜਿਹੜਾ ਸ਼ੁਰੂ ਕੀਤਾ। ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਜੇਕਰ ਤੁਸੀਂ ਵੀ ਇਸ ਦਲਦਲ ਵਿੱਚ ਫਸੇ ਹੋ ਤੇ ਆਪਣੇ ਦਰਸ਼ਕਾਂ ਨੂੰ ਜਾਂ ਆਪਣੇ ਜਿਹੜੇ ਭੈਣ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਡਾਕਟਰ ਪਲਵਿੰਦਰ ਸਿੰਘ ਨਾਲ ਰਾਬਤਾ ਕੀਤਾ ਜਾਵੇ, ਕਿਉਂਕਿ ਡਾਕਟਰ ਸਾਹਿਬ ਹੁਣ ਖੁਦ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਵੱਡੇ ਵੱਡੇ ਇਹਨਾਂ ਨੇ ਜਿਹੜੇ ਕਮਰੇ ਬਣਾਏ ਹੋਏ ਨੇ, ਉੱਥੇ ਵੱਡਾ ਹਸਪਤਾਲ ਬਣਾਇਆ ਵਾ। ਮਰੀਜ਼ ਜਿਹੜੇ ਨੌਜਵਾਨ ਵੱਡੀ ਤਾਦਾਦ ਵਿੱਚ ਪਹੁੰਚੇ ਨੇ ਅਤੇ ਉਹਨਾਂ ਨੂੰ ਵਧੀਆ ਟ੍ਰੀਟਮੈਂਟ, ਉਹਨਾਂ ਨੂੰ ਯੋਗਾ ਦੇ ਰਾਹੀਂ ਜਿਹੜਾ ਵਾ, ਮੈਡੀਟੇਸ਼ਨ ਰਾਹੀਂ ਉਹਨਾਂ ਨੂੰ ਜਿਹੜਾ ਵਾ ਉਹਨਾਂ ਦਾ ਨਸ਼ਾ ਜਿਹੜਾ ਉਹ ਛੁਡਾਇਆ ਜਾਂਦਾ ਵਾ, ਨਾ ਕਿਸੇ ਮਾਰਕੁੱਟ ਤੋਂ। ਤੇ ਡਾਕਟਰ ਸਾਹਿਬ ਇਸ ਤਰ੍ਹਾਂ ਹੁੰਦੇ ਵੀ ਦਵਾਈ ਤੋਂ ਵੀ ਸ਼ਾਇਦ ਬਹੁਤ ਘੱਟ ਵਰਤੋਂ ਕਰਦੇ ਨੇ, ਜ਼ਿਆਦਾਤਰ ਯੋਗ ਦੀ ਜਾਂ ਮੈਡੀਟੇਸ਼ਨ ਦੀ ਵਰਤੋਂ ਕਰਕੇ ਉਹਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਕੱਢਿਆ ਜਾਂਦਾ ਵਾ। ਸਾਡੀ ਤਾਂ ਨੌਜਵਾਨਾਂ ਨੂੰ ਅਪੀਲ ਆ, ਜੇਕਰ ਤੁਹਾਡੇ ਲਾਗੇ ਤੁਹਾਡਾ ਰਿਸ਼ਤੇਦਾਰ ਭੈਣ ਭਰਾ ਨਸ਼ੇ ਦੀ ਦਲਦਲ 'ਚ ਫਸਿਆ ਤਾਂ ਉਸ ਨੂੰ ਜ਼ਰੂਰ ਲੈ ਕੇ ਆਓ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਆਪਣੀ ਸਭਾ ਦਾ ਨਾਮ।
ਮੇਰਾ ਨਾਮ ਸਰਬਜੀਤ ਸਿੰਘ ਹੈਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ। ਅੱਜ ਸਾਡੇ ਬਹੁਤ ਹੀ ਵਧੀਆ ਮਿੱਤਰ, ਜਦੋਂ ਅਸੀਂ ਕਿਸਾਨੀ ਅੰਦੋਲਨ ਤੋਂ ਬਾਅਦ ਨਸ਼ਿਆਂ ਵਿਰੁੱਧ ਜਿਹੜਾ ਜੰਗ ਅਸੀਂ ਸ਼ੁਰੂ ਕੀਤੀ ਸੀ, ਉਸ ਵਿੱਚ ਮੇਰੇ ਨਾਲ ਆਣ ਕੇ ਖੜ੍ਹਦੇ ਰਹੇ ਆ ਤੇ ਬੜੀ ਇਮਾਨਦਾਰੀ ਨਾਲ ਜਦੋਂ ਇੱਕ ਦੋ ਵਾਰੀ ਮੇਰੇ ਨਾਲ ਖੜ੍ਹੇ ਉੱਥੇ ਚੌਂਕ 'ਚ ਆਣ ਕੇ ਵੀ ਨਸ਼ਿਆਂ ਖਿਲਾਫ ਜਦੋਂ ਅਸੀਂ ਬੋਲ ਰਹੇ ਸੀਗੇ, ਤੇ ਉਦੋਂ ਬੜੀ ਇਮਾਨਦਾਰੀ ਨਾਲ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਵੀ ਮੈਂ ਹੈਰੀ ਭਾਜੀ ਨਸ਼ਾ ਕਰਦਾ ਤੇ ਮੈਂ ਇਹ ਨਸ਼ਾ ਛੱਡਣਾ ਚਾਹੁੰਦਾ। ਅੱਜ ਤਕਰੀਬਨ ਇਸ ਗੱਲ ਨੂੰ ਤਕਰੀਬਨ 3 ਕੁ ਸਾਲ ਹੋ ਗਏ ਤੇ ਇਸ ਵੀਰ ਨੇ ਉਦੋਂ ਇੱਕ ਪ੍ਰਣ ਕੀਤਾ ਸੀ ਕਿ ਮੈਂ ਨਸ਼ਾ ਛੱਡ ਕੇ ਵਿਖਾਊਂਗਾ, ਤੇ ਅੱਜ ਇਹ ਵੀਰ ਤਕਰੀਬਨ 2 ਸਾਲ ਹੋ ਗਏ ਆ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਆ ਗਿਆ। ਤੇ ਅੱਜ ਜਿੱਥੇ ਇਹਨੇ ਨਸ਼ਾ ਛੱਡਿਆ ਤੇ ਸਾਡਾ ਵੀ ਫਰਜ਼ ਬਣਦਾ ਵੀ ਇਹੋ ਜਿਹੇ ਜਿਹੜੇ ਨੌਜਵਾਨ ਆ, ਜਿਹੜੇ ਲੋਕਾਂ ਲਈ ਪ੍ਰੇਰਨਾ ਸਰੋਤ ਬਣ ਸਕਦੇ ਆ, ਜਿਹੜੇ ਮੋਟੀਵੇਟ ਕਰ ਸਕਦੇ ਆ, ਉਹਨਾਂ ਨੌਜਵਾਨਾਂ ਨੂੰ ਜਿਹੜਾ ਵਾ ਆਣ ਕੇ ਸਨਮਾਨਿਤ ਕਰਨਾ ਬਣਦਾ। ਤੇ ਨਾਲ ਦੀ ਨਾਲ ਇਹ ਡਾਕਟਰ ਵੀ ਨੇ, ਇਹਨਾਂ ਦਾ ਪੇਸ਼ਾ ਡਾਕਟਰੀ ਆ ਤੇ ਇਹ ਇਹਦੇ ਵਿੱਚ ਬੜੇ ਸਹਾਈ ਹੋ ਸਕਦਾ ਇਹਨਾਂ ਦਾ ਇਹ ਕਾਰਜ ਵੀ ਅੱਜ ਇਹ ਜਿੱਥੇ ਨਸ਼ਾ ਛੱਡ ਕੇ ਵੀ ਇੱਕ ਨਵੀਂ ਜ਼ਿੰਦਗੀ ਵੱਲ ਜਾ ਰਿਹਾ, ਤੇ ਨਾਲ ਇਹਨਾਂ ਨੂੰ ਸ਼ਾਬਾਸ਼ੀ ਆ ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਵੀ ਜਿਹੜੇ ਨਸ਼ੇ ਦੇ ਵਿੱਚ ਲੋਕ ਗਲਤਾਨ ਆ, ਉਹਨਾਂ ਨੂੰ ਮੋਟੀਵੇਟ ਕਰਦੇ ਆ, ਉਹਨਾਂ ਨੂੰ ਯੋਗਾ ਦੇ ਰਾਹ ਪਾਉਂਦੇ ਆ ਤੇ ਉਹਨਾਂ ਨੂੰ ਸਮਝਾਉਂਦੇ ਆ ਵੀ ਨਸ਼ਾ ਸਾਡੀ ਕਿੱਥੋਂ ਤੱਕ ਬਰਬਾਦੀ ਕਰ ਸਕਦਾ, ਸਾਡੇ ਘਰਾਂ ਦੇ ਘਰ ਜਿਹੜੇ ਇਸ ਨਸ਼ੇ ਨੇ ਖਾ ਲਏ ਆ। ਤੇ ਪਰ ਆਪਣੇ ਮਾਂ-ਬਾਪ ਖਾਤਰ, ਆਪਣੇ ਭੈਣ ਭਾਈਆਂ ਖਾਤਰ, ਕਿਉਂਕਿ ਮਾਂ-ਬਾਪ ਜਿਹੜਾ ਬੜੇ ਵੱਡੇ ਸੁਪਨੇ ਦੇਖਦਾ ਆਪਣੇ ਬੱਚਿਆਂ ਤੋਂ, ਤੇ ਮਾਂ-ਬਾਪ ਵੱਡੇ ਜਿਹੜੇ ਸੁਪਨੇ ਦੇਖੇ ਉਹਨਾਂ 'ਚੋਂ ਬੜਾ ਚੁੰਡੀ ਭਰ ਸੁਪਨਾ ਵੀ ਜੇ ਬੱਚਾ ਸਾਕਾਰ ਕਰ ਦਿੰਦਾ ਤਾਂ ਉਹਨਾਂ ਦਾ ਜਿਹੜਾ ਕੱਦ ਬੜਾ ਵੱਡਾ ਹੋ ਜਾਂਦਾ, ਉਹਨਾਂ ਦਾ ਕਿਰਦਾਰ ਬੜਾ ਵੱਡਾ ਹੋ ਜਾਂਦਾ, ਉਹ ਬੜੇ ਖੁਸ਼ੀ ਮਹਿਸੂਸ ਕਰਦੇ ਆ। ਅੱਜ ਇਸ ਵੀਰ ਨੇ ਉਹ ਜਿਹੜੀ ਆ ਖੁਸ਼ੀ ਜਿੱਥੇ ਆਪਣੇ ਮਾਂ-ਬਾਪ ਨੂੰ ਦਿੱਤੀ, ਉੱਥੇ ਪੂਰੇ ਸਮਾਜ ਨੂੰ ਵੀ ਦਿੱਤੀ। ਅੱਜ ਇਹ ਇੱਕ ਸਤੰਭ ਬਣ ਚੁੱਕਾ ਵਾ ਨਸ਼ਾ ਛੱਡਣ ਵਾਲਿਆਂ ਵਾਸਤੇ। ਮੈਂ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਵੀਰ ਉਹਨਾਂ ਲੋਕਾਂ ਲਈ ਇੱਕ ਮਾਰਗਦਰਸ਼ਕ ਹੋਊਗਾ, ਉਹਨਾਂ ਦਾ ਮਾਰਗਦਰਸ਼ਕ ਕਰੂਗਾ, ਉਹਨਾਂ ਲਈ ਇੱਕ ਮਾਰਗ ਬਣੂਗਾ ਤੇ ਮਾਰਗ ਬਣ ਕੇ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ, ਕਿਉਂਕਿ ਸਾਡੇ ਹੀ ਭੈਣ ਭਾਈ ਨੇ ਉਹ ਮਾਵਾਂ ਜਿਹੜੀਆਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਰੂੜੀਆਂ ਤੋਂ ਚੁੱਕਦੀਆਂ, ਉਹ ਮਾਵਾਂ ਜਿਹੜੀਆਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਜਿਹੜੀਆਂ ਨਹਿਰਾਂ ਦੇ ਕੰਢਿਆਂ ਤੋਂ ਚੁੱਕਦੀਆਂ, ਉਹ ਮਾਵਾਂ ਜਿਨ੍ਹਾਂ ਦੇ ਪੁੱਤ ਪੁਲਾਂ ਦੇ ਉੱਤੇ ਜਿਹੜੇ ਇਸ ਨਸ਼ੇ ਕਰਕੇ ਮਰ ਗਏ ਹੁੰਦੇ ਆ, ਉਹ ਮਾਵਾਂ ਨੂੰ ਕਿਤੇ ਠੰਡ ਪਵੇ, ਉਹਨਾਂ ਦੇ ਬੱਚੇ ਜਿਹੜੇ ਬਚ ਜਾਣ, ਉਹਨਾਂ ਦੇ ਬੱਚੇ ਜਿਹੜੇ ਨਸ਼ਿਆਂ 'ਚੋਂ ਬਾਹਰ ਆ ਜਾਣ। ਅੱਜ ਇਸ ਵੀਰ ਨੇ ਜਿਹੜਾ ਤਹੱਈਆ ਕੀਤਾ ਕਿ ਮੈਂ ਉਹ ਨੌਜਵਾਨਾਂ ਨੂੰ ਨਸ਼ੇ 'ਚੋਂ ਬਾਹਰ ਕੱਢਣ 'ਚ ਜੋ ਵੀ ਮੇਰਾ ਲੱਗਦਾ, ਕਿਉਂਕਿ ਮੈਂ ਲੱਖਾਂ ਕਰੋੜਾਂ ਰੁਪਈਆ ਜਿਹੜਾ ਨਸ਼ੇ 'ਚ ਬਰਬਾਦ ਕਰਤਾ, ਤੇ ਅੱਜ ਜਿਹੜੀ ਮੈਨੂੰ ਨਵੀਂ ਜ਼ਿੰਦਗੀ ਮਿਲੀ ਆ 2 ਸਾਲ ਤੋਂ ਜਿਹੜੀ ਮੈਂ ਜੀ ਰਿਹਾ, ਵੀ ਬੜੀ ਸੁਹਿਰਦ ਲੱਗਦੀ ਆ, ਸੋਹਣੀ ਲੱਗਦੀ ਆ, ਤੇ ਇਹੀ ਜ਼ਿੰਦਗੀ ਜਿਹੜੀ ਆ ਮੈਂ ਆਪਣੇ ਭੈਣ ਭਾਈਆਂ ਨੂੰ ਜਿਹੜੇ ਨਸ਼ਾ ਕਰਦੇ ਆ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ ਦੇਣੀ ਚਾਹੁੰਦਾ ਵੀ ਇਸ ਨਸ਼ੇ ਦੀ ਦਲਦਲ 'ਚੋਂ ਬਾਹਰ ਆਓ।
ਲੱਗਦਾ ਨਹੀਂ ਇੱਕ ਬੜਾ ਸੂਰਮਾ ਵਾ, ਇੱਕ ਬੜਾ ਬਹਾਦਰ ਆ, ਇਸ ਤਰ੍ਹਾਂ ਦੇ ਸਾਹਮਣੇ ਆਉਣਾ ਕੈਮਰੇ ਦੇ, ਉਹ ਵੀ ਆਪਣੇ ਆਪ ਨੂੰ ਦੱਸਣਾ ਵੀ ਮੈਂ ਇਹ ਕੰਮ ਕਰਦਾ ਰਿਹਾ ਵਾਂ। ਕਈ ਲੋਕ ਤੇ ਸ਼ਰਮ ਦੇ ਨਾਲ ਹੀ ਇਸੇ ਤਰ੍ਹਾਂ ਆਪਣੇ ਸਾਹਮਣੇ ਨਹੀਂ ਆਉਂਦੇ ਤੇ ਇਸੇ ਤਰ੍ਹਾਂ ਜ਼ਿੰਦਗੀ ਖਰਾਬ ਕਰ ਦਿੰਦੇ।
ਸਮੇਂ-ਸਮੇਂ 'ਤੇ ਸੂਰਮੇ ਪੈਦਾ ਹੋਏ ਆ, ਜੇ ਅਸੀਂ ਗੁਰੂ ਸਾਹਿਬ ਵੇਲੇ ਦੀ ਗੱਲ ਕਰੀਏ, ਉਦੋਂ ਗੁਰੂ ਸਾਹਿਬ ਨਾਲ ਬੜੇ ਇਹੋ ਜਿਹੇ ਯੋਧੇ ਤੁਰੇ ਜਿਨ੍ਹਾਂ ਨੇ ਪਹਿਲਾਂ ਸਮਾਜ ਨੂੰ ਸੁਧਾਰਨ ਦੀਆਂ ਗੱਲਾਂ ਕੀਤੀਆਂ, ਸੁਧਾਰਿਆ ਵੀ, ਜੰਗਾਂ ਲੜੀਆਂ। ਉਸ ਤੋਂ ਬਾਅਦ ਜੇ ਆਜ਼ਾਦੀ ਦੀ ਕ੍ਰਾਂਤੀ ਆਈ, ਉਦੋਂ ਬੜੇ ਸੂਰਮੇ ਪੈਦਾ ਹੋਏ। ਉਦੋਂ ਉਹਨਾਂ ਨੇ ਰੱਸੇ ਜਿਹੜੇ ਫਾਂਸੀ ਦੇ ਚੁੰਮ ਚੁੰਮ ਗਲਾਂ 'ਚ ਪਾਏ ਤੇ ਦੇਸ਼ ਨੂੰ ਇੱਕ ਨਵਾਂ ਰਾਹ ਦਿੱਤਾ। ਉਸ ਤੋਂ ਬਾਅਦ ਅੱਜ ਜੇ ਗੱਲ ਕਰੀਏ ਨਸ਼ੇ ਦੀ ਮਾਰ, ਜਿਹੜੀ ਨਸ਼ੇ ਦੀ ਮਾਰ ਆ ਬੜੀ ਕਰੋਪੀ ਵਾਲੀ ਮਾਰ ਆ। ਇਸ ਵਿੱਚ ਕਹਿੰਦੇ ਸੱਪ ਦਾ ਜ਼ਹਿਰ ਸੱਪ ਦੇ ਜ਼ਹਿਰ ਨੂੰ ਹੀ ਕੱਟਦਾ। ਜਿਹੜਾ ਬੰਦਾ ਨਸ਼ਾ ਕਰਕੇ ਹਟ ਚੁੱਕਾ, ਉਹੀ ਜਿਹੜਾ ਵਾ ਬੱਚਾ ਦੂਸਰੇ ਬੱਚੇ ਨੂੰ ਸਮਝਾ ਸਕਦਾ ਵੀ ਇਹ ਨਸ਼ਾ ਕਿੱਥੋਂ ਤੱਕ ਸਾਨੂੰ ਲੈ ਕੇ ਜਾਂਦਾ। ਅੱਜ ਇਹ ਵਾਕਈ ਸੂਰਮੀਰਾਂ ਵਾਲੀ ਗੱਲ ਆ, ਸੂਰਮਿਆਂ ਵਾਲੀ ਗੱਲ ਆ ਵੀ ਇੱਕ ਨਸ਼ੇ ਦੀ ਦਲਦਲ ਚੋਂ ਬਾਹਰ ਆਣ ਕੇ ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ, ਜਿਹੜੇ ਨੌਜਵਾਨ ਇਸ 'ਚ ਨਸ਼ੇ 'ਚ ਗਲਤਾਨ ਆ, ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੀ ਨਵੀਂ ਜ਼ਿੰਦਗੀ, ਕਿਸੇ ਨੂੰ ਜ਼ਿੰਦਗੀ ਦੇਣਾ। ਕਿਉਂਕਿ ਅੱਜ ਦੇਖਿਆ ਨਾ ਡਾਕਟਰ ਇੱਕ ਤੁਸੀਂ ਐਂਬੂਲੈਂਸ 'ਚ ਦੇਖਿਆ ਨਾ ਵੀ ਉਹ ਡਾਕਟਰ ਬੜੀ ਐਂਬੂਲੈਂਸ ਭਜਾ ਕੇ ਕਿੰਨੇ ਕਿਲੋਮੀਟਰ ਦਾ ਸਫ਼ਰ ਕਰਕੇ ਇੱਕ ਹਾਰਟ, ਇੱਕ ਸਿਰਫ ਦਿਲ ਜਿਹੜਾ ਵਾ ਉਹ ਲੈ ਕੇ ਜਾਂਦਾ ਤੇ ਉਹਦੀ ਪ੍ਰਸ਼ੰਸਾ ਹੁੰਦੀ। ਪਰ ਇਹ ਉਸ ਤੋਂ ਵੱਡਾ ਕਾਰਜ ਆ ਵੀ ਇਹ ਉਸ ਜੰਜਾਲ 'ਚੋਂ ਬਾਹਰ ਨਿਕਲਿਆ ਜਿਹੜੇ ਜੰਜਾਲ 'ਚ ਫਸਿਆ ਸੀ, ਜਿਹ 'ਚ ਇਹਨੇ ਘਰਦਿਆਂ ਦੀ ਵੀ ਕੁੱਟਮਾਰ ਕੀਤੀ, ਬੜਾ ਕੁਛ ਕੀਤਾ, ਪਰ ਅੱਜ ਇਹ ਉਹ ਸੋਚਦਾ ਮੈਂ ਜ਼ਿੰਦਗੀ ਬੜੀ ਗਲਤ ਜਿਊ ਰਿਹਾ ਸੀ। ਅੱਜ ਇਹ ਬੰਦਾ ਜਿਹੜਾ ਉਸ ਟਰੈਕ ਤੇ ਆ ਗਿਆ ਤੇ ਯੋਧਿਆਂ ਵਾਲਾ ਕੰਮ ਹੈ, ਕਿਉਂਕਿ ਇਹ ਨਸ਼ਾ ਛੱਡਣਾ ਇੱਕ ਬੜੇ ਵੱਡੇ ਯੋਧੇ ਵਾਲਾ ਕੰਮ ਆ। ਇਹ ਵੀਰ ਸਾਡਾ ਯੋਧਾ, ਅਸੀਂ ਇਹਦੇ ਨਾਲ ਖੜ੍ਹੇ ਹਾਂ, ਕਿਤੇ ਵੀ ਸਾਡੀ ਜ਼ਰੂਰਤ ਪਵੇ ਹੱਕ ਮਾਰਨਾ ਆਵਾਜ਼ ਮਾਰ ਸਕਦਾ।
ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।